ਤੁਹਾਡੇ ਵਿੱਚ ਗੁਣ ਸੀਗਾ ਤੈਰਨ ਦਾ, ਤੁਸੀਂ ਤੈਰਨਾ ਸਿੱਖਿਆ ਤੇ cdpo ਬਣੇ। ਇਹ ਸਾਰੀ ਜਰਨੀ ਦੱਸੋ, ਕਿਵੇਂ ਇੱਧਰ ਨੂੰ ਆਏ?
ਇਹ ਤਾਂ ਜੀ ਪਹਿਲਾਂ ਤਾਂ ਪੇਰੈਂਟਸ ਦਾ ਰੋਲ ਬਹੁਤ ਵੱਡਾ ਰਹਿੰਦਾ ਹੈਗਾ ਕਿ ਜੋ ਗੁਣ ਹੁੰਦਾ ਬੱਚੇ ਦੇ ਵਿੱਚ ਉਹਨੂੰ ਸਹੀ ਦਿਸ਼ਾ ਦੇ ਵਿੱਚ ਉਹਨੂੰ ਅੱਗੇ ਲੈ ਕੇ ਜਾਣਾ।
ਹੂੰ ਹੂੰ
ਫਿਰ ਜੇ ਤੁਹਾਨੂੰ ਚੰਗੇ ਗੁਰੂ ਮਿਲ ਜਾਂਦੇ ਆ ਅੱਗੇ ਜੀ, ਤਾਂ ਫਿਰ ਓਬਵੀਅਸਲੀ ਉਹ ਜੋ ਪੌਦਾ ਲਾਓਗੇ ਤਾਂ ਉਹ ਦਰਖਤ ਵੱਡਾ ਬਣ ਕੇ ਫਲ ਤਾਂ ਵਧੀਆ ਦੇਊਗਾ ਜੀ।
ਹੂੰ
ਤੇ ਉਸ ਸਾਲ ਨੈਸ਼ਨਲ ਚੈਂਪੀਅਨ ਹੋਇਆ ਜੀ ਮੈਂ, ਅੰਡਰ 19 ਗੋਲਡ ਮੈਡਲ ਆਇਆ ਸੀ ਮੇਰਾ ਜੀ ਨੈਸ਼ਨਲ ਦੇ ਵਿੱਚ, ਜੋ ਮੇਜਰ ਕੰਪੀਟੀਸ਼ਨ ਸੀ, ਵਰਲਡ ਯੂਨੀਵਰਸਿਟੀ ਪਾਰਟੀਸਪੇਸ਼ਨ ਸੀ ਮੇਰੀ। ਅੱਜ ਕੱਲ੍ਹ ਦੇ ਬਿਜੀ ਸ਼ਡਿਊਲ ਦੇ ਵਿੱਚੋਂ ਆਪਣੇ ਬੱਚਿਆਂ ਵਾਸਤੇ 3 ਘੰਟੇ 4 ਘੰਟੇ ਕੱਢਣਾ ਪੇਰੈਂਟਸ ਲਈ ਔਖਾ ਹੋ ਰਿਹਾ ਹੈ। ਤਾਂ ਇਹ ਸਟਰਗਲ ਇਕੱਲੀ ਇਹ ਨਹੀਂ ਹੈ ਕਿ ਇਕੱਲਾ ਬੱਚਾ ਸਟਰਗਲ ਕਰਦਾ ਮਿਹਨਤ ਕਰਕੇ, ਪਰਿਵਾਰ ਨੂੰ ਵੀ ਨਾਲ ਹੀ ਸਟਰਗਲ ਕਰਨੀ ਪੈਂਦੀ ਹੈ ਜੀ। swimming ਨਾਲ ਫੈਟ ਨਹੀਂ ਚੜ੍ਹਦੀ ਇੱਕ ਤਾਂ swimming ਨਾਲ ਜੀ, ਦੂਜਾ ਇੱਕ ਸਕਿੱਲ ਤੁਹਾਨੂੰ ਡਿਵੈਲਪ ਹੋ ਜਾਂਦਾ ਹੈਗਾ, ਮਾਈਂਡ ਫਰੈਸ਼ ਹੋ ਜਾਂਦਾ ਹੈਗਾ ਤੇ ਬਾਡੀ ਦੇ ਵਿੱਚ ਫਲੈਕਸੀਬਿਲਿਟੀ ਵੱਧਦੀ ਹੈ।
ਹੂੰ ਹੂੰ
ਮੁਕਤਸਰ ਨੇੜੇ ਪਿੱਛੇ ਜੇ ਘਟਨਾ ਹੋਈ ਹੈ ਕਿ ਬੱਸ ਸਵਾਰੀਆਂ ਦੀ ਨਹਿਰ ਦੇ ਵਿੱਚ ਡਿੱਗ ਪਈ ਸੀ, ਕਾਫੀ ਹਾਦਸਾ ਹੋਇਆ ਜੀ, ਕਾਫੀ ਜਾਨਾਂ ਦਾ ਨੁਕਸਾਨ ਹੋਇਆ।
ਹਾਂ
swimming ਆਉਂਦੀ ਹੋਊ ਬੰਦੇ ਨੂੰ, ਚਲੋ ਕਿਸੇ ਨੂੰ ਬਚਾ ਨਾ ਸਕਦਾ ਹੋਵੇ, ਉਹ ਆਪਦਾ ਬਚਾਅ ਆਪ ਜ਼ਰੂਰ ਕਰ ਲੂਗਾ। ਆਪਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਹੇ ਹਾਂ, ਉਧਰ ਨੂੰ ਕੂਚ ਕਰ ਰਹੇ ਹਾਂ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾ ਰਹੇ ਹਾਂ।
ਹੂੰ
ਉੱਥੇ ਕਲਚਰ ਹੈ ਕਿ ਹਰ ਬੱਚੇ ਨੂੰ, ਹਰ ਬੰਦੇ ਨੂੰ swimming ਆਉਣੀ ਜ਼ਰੂਰੀ ਹੈ। ਬੱਚਾ ਜੰਮਦਾ ਨਹੀਂ, ਉਹ ਪੂਲ ਦੇ ਵਿੱਚ ਰਜਿਸਟ੍ਰੇਸ਼ਨ ਆਪਦੇ ਬੱਚੇ ਦੀ ਕਰਾ ਆਉਂਦੇ ਹੈ, ਪ੍ਰੀ ਬੁਕਿੰਗ ਹੁੰਦੀ ਹੈ।
ਹੂੰ
ਉਹ ਕੀ ਉਹ ਕਲਚਰ ਡਿਵੈਲਪ ਹੋ ਜਾਂਦਾ ਉੱਥੇ ਕਿ ਵੀ ਉਹ ਬਾਅਦ 'ਚੋਂ ਬੀਚਿਸ ਵਗੈਰਾ ਦਾ ਮਜ਼ਾ ਲੈਂਦੇ ਆ। ਆਪਣੇ ਹੁਣ ਕਹਿ ਦਿੰਦੇ ਵੀ ਅਸੀਂ ਬੀਚ 'ਤੇ ਉੱਥੇ ਗਏ ਸੀਗੇ, ਫਨ ਕਰਨ ਗਏ ਸੀਗੇ ਉੱਥੇ, ਉਹਨਾਂ ਨੂੰ ਉਹ ਗੋਰੇ ਤਾਂ ਨਾਰਮਲ swimming ਕਰੀ ਜਾਂਦੇ ਸੀ, ਨਾ ਉਹਨਾਂ ਨੂੰ ਸਮੁੰਦਰ ਤੋਂ ਡਰ ਲੱਗਦਾ ਸੀ ਇਹਦਾ, ਆਪਣੇ ਵਾਲੇ ਬਾਹਰ ਬਹਿ ਕੇ ਵੇਖ ਕੇ ਆ ਜਾਂਦੇ ਆ।
ਹੂੰ ਹੂੰ <laughs> ਹਾਂ।
ਇਹ ਕਲਚਰ ਡਿਫਰੈਂਸ ਹੀ ਹੈ। ਜਦੋਂ ਬੱਚੇ ਨੂੰ swimming ਸਿਖਾ ਦੋਗੇ ਤਾਂ ਉਮਰ ਇਹ ਸਕਿੱਲ ਉਹਦੇ ਨਾਲ ਹੀ ਰਹਿਣਾ ਹੈ।
ਇੱਥੇ ਫਿਰ ਕਿੰਨੇ ਕੁ ਬੱਚੇ ਆਉਂਦੇ ਆ, ਕਿੰਨੀ ਏਜ ਦੇ ਬੱਚੇ ਆਉਂਦੇ ਆ, ਕਿੰਨੀ ਮਤਲਬ ਕਿੰਨਾ ਕੁ ਟਾਈਮ ਤੁਸੀਂ ਲੈ?
2 ਤੋਂ 3 ਸਾਲ ਦੇ, ਮੇਰੇ ਆਪ ਦੇ ਬੱਚੇ 2 ਸਾਲ ਦੇ, ਪਿਛਲੇ ਸਾਲ ਉਹ ਸਾਲ ਦੇ ਸੀਗੇ ਜੀ, ਮੈਂ ਉਹਨਾਂ ਨੂੰ swimming pool ਇੰਟਰੋਡਿਊਸ ਕਰਤਾ ਹੈ ਜੀ।
ਅੱਛਾ, ਕੀ ਲੱਗਦਾ ਇਹ ਮਹਿੰਗੀ ਗੇਮ ਆ?
ਨਹੀਂ, ਬਿਲਕੁਲ ਮਹਿੰਗੀ ਤਾਂ ਹੈ ਨਹੀਂ ਜੀ, ਬਸ ਇਨਫਰਾਸਟ੍ਰਕਚਰ ਹੋਣਾ ਚਾਹੀਦਾ ਤੁਹਾਡੇ ਰੀਚ ਦੇ ਵਿੱਚ ਜੀ। ਇਹ ਮਹਿੰਗੀ ਤਾਂ ਹੈ ਨਹੀਂ। ਕੱਲ੍ਹ ਨੂੰ ਜੋ ਦਿੱਕਤਾਂ ਸਾਨੂੰ ਆਈਆਂ ਉਹਨਾਂ ਨੂੰ ਫੇਸ ਨਾ ਕਰਨੀਆਂ ਪੈਣ, ਤੇ ਸਮਾਜ ਵਾਸਤੇ ਵੀ, ਸਾਡੇ ਫਰੀਦਕੋਟ ਦੇ ਸ਼ਹਿਰ ਦੇ ਲੋਕਾਂ ਵਾਸਤੇ ਵੀ, ਜੋ ਦਿੱਕਤਾਂ ਮੈਨੂੰ ਆਈਆਂ ਮੈਂ ਗਾਈਡ ਕਰ ਸਕਦਾ ਉਹਨਾਂ ਨੂੰ।
ਹੂੰ ਹੂੰ
ਐਨਰਜੀ ਬੱਚਿਆਂ 'ਚ ਇੰਨੀ ਹੁੰਦੀ ਹੈ ਜੀ, ਮਾਂ ਪਿਓ ਤੋਂ ਕੰਟਰੋਲ ਹੀ ਨਹੀਂ ਹੁੰਦੇ, ਕੰਟਰੋਲ ਨਹੀਂ ਹੁੰਦੇ ਤਾਂ ਉਹ ਫੋਨ ਫੜਾ ਦਿੰਦੇ ਆ, ਟੀਵੀ ਵਿਖਾ ਦਿੰਦੇ ਆ, ਆਹ ਗੱਲਾਂ ਹੁੰਦੀਆਂ।
ਹਾਂ,
ਹੁਣ ਜਦੋਂ ਦੇ swimming ਕਰਨ ਲੱਗੇ ਆ ਜੀ, ਐਗਜ਼ੌਸਟ ਇੰਨਾ ਹੋ ਜਾਂਦੇ ਆ। ਪਹਿਲਾਂ ਤਾਂ ਖਾਣਾ ਪੂਰਾ ਖਾਂਦੇ ਆ ਜਾ ਕੇ ਜੀ, ਪਹਿਲਾਂ ਖਾਣ ਦੀ ਵੀ ਸਮੱਸਿਆ ਸੀ ਕਿ ਜਵਾਕ ਖਾਂਦੇ ਨਹੀਂ, ਫਿਰ ਬਰਗਰ ਪੀਜ਼ੇ ਖਾਂਦੇ ਆ ਜਾਂ ਕੁਛ।
ਖਾਂਦੇ ਨਹੀਂ। ਹਾਂ ਹਾਂ
ਹੁਣ ਉਹ ਤੋਂ ਬਾਅਦ ਕੀ ਹੈ ਕਿ ਘਰ ਦੇ ਨਾਲ ਕੋਈ ਬਨਾਨਾ ਸ਼ੇਕ ਲੈ ਆਏ ਜਾਂ ਐਪਲ ਲੈ ਆਏ ਜਾਂ ਐਗਜ਼ ਲੈ ਆਏ, ਹੁਣ ਉਹ ਪੂਲ ਚੋਂ ਨਿਕਲਦੇ ਸਾਰੀ ਭੁੱਖ ਲੱਗੀ ਹੁੰਦੀ ਆ, ਉਹ ਚੀਜ਼ਾਂ ਖਾ ਲੈਂਦੇ ਆ ਜੀ।
ਹੂੰ ਹੂੰ
ਜਾ ਕੇ ਆਪਦੀ ਪ੍ਰੋਪਰ ਮੀਲ ਲੈ ਕੇ ਸੌਂ ਜਾਂਦੇ ਆ, ਥੱਕੇ ਇੰਨੇ ਹੁੰਦੇ ਆ, ਨਾ ਤਾਂ ਟੀਵੀ ਵੇਖਣ ਦਾ ਟਾਈਮ ਹੈ ਤੇ ਨਾ ਹੀ ਫੋਨ ਵੇਖਣ ਦਾ ਟਾਈਮ ਹੈ।
ਹੂੰ ਹੂੰ
ਪੂਲ 'ਤੇ ਆਉਣਾ, ਪੂਲ ਤੋਂ ਥੱਕ ਕੇ ਘਰ ਜਾ ਕੇ ਸੌਂ ਜਾਣਾ, ਤੇ ਮਾੜੀ ਸੰਗਤ ਤੋਂ ਵੀ ਬਚਿਆ ਗਿਆ ਬੱਚਾ।
ਹੂੰ
ਹੁਣ ਪਿਛਲੇ 10 ਸਾਲਾਂ ਤੋਂ ਦੇਖ ਰਹੇ ਹਾਂ ਜੀ, ਹਰ ਬੰਦਾ ਇਹੀ ਹੈ ਕਿ ਅਸੀਂ ਜਵਾਕ ਨੂੰ 12th ਕਰਾ ਕੇ ਅਸੀਂ ਬਾਹਰ ਭੇਜਣਾ ਹੈ।
ਹੂੰ
ਹੁਣ ਉੱਥੇ ਪੇਇੰਗ ਕਪੈਸਿਟੀ ਉਨੀ ਹੈ ਨਹੀਂ ਕਿ ਜੋ ਅੱਜ ਤੋਂ 10 ਸਾਲ ਜਾਂ 15 ਸਾਲ ਪਹਿਲਾਂ ਸੀਗੀ, ਲੋਕ ਕਮਾਈਆਂ ਕਰਦੇ ਸੀ, ਵਾਪਸ ਆਉਂਦੇ ਸੀਗੇ।
ਹੂੰ
ਹਾਲਾਤ ਉੱਥੇ ਵੀ ਇਦੋਂ ਹੀ ਬੱਤਰ ਹੋਈ ਜਾਂਦੇ। ਨਸ਼ਾ ਜੇ ਇੱਥੇ ਆ ਤਾਂ ਉੱਥੇ ਖੁੱਲ੍ਹਾ ਹੈ। ਬੱਚਿਆਂ ਨੂੰ ਆਪਦੀ ਅੱਖਾਂ ਦੇ ਸਾਹਮਣੇ ਰੱਖ ਕੇ ਬਹੁਤ ਚੀਜ਼ਾਂ ਹੈਗੀਆਂ ਵੀ ਆਪਾਂ IAS PCS ਇਕੱਲੇ ਇਹੀ ਚੀਜ਼ਾਂ ਨਹੀਂ ਰਹਿ ਗਈਆਂ ਵੀ ਆਪਾਂ ਇਹ ਨਹੀਂ ਬਣੇ ਤਾਂ ਆਪਣਾ ਫੇਲ ਆ ਜ਼ਿੰਦਗੀ ਦੇ ਵਿੱਚ।
ਹਾਂ
ਬਹੁਤ ਸਾਰੇ ਕਿੱਤੇ ਇਹੋ ਜਿਹੇ ਜਿਹੜੇ sports ਦਾ ਕਿੱਤਾ ਵੀ ਹੈ, ਕੋਈ ਹੋਰ ਕਿੱਤੇ ਵੀ ਹੈ। ਜੋ ਮੈਂ sports ਨਾਲ ਸੰਬੰਧਿਤ ਹਾਂ ਤਾਂ ਮੈਨੂੰ ਇਹਦਾ ਪਤਾ ਹੈ, ਹੋਰ ਵੀ ਕਾਫੀ ਕਿੱਤੇ ਹੈ।
ਹਾਂ
ਤੁਸੀਂ ਕਿਸੇ ਨਾ ਕਿਸੇ ਕਿੱਤੇ ਨਾਲ ਸੰਬੰਧਿਤ ਹੋ ਜਾਓ, ਤੁਹਾਡਾ ਬੱਚਾ ਉਹ 'ਚ ਕੋਈ ਹੁਨਰ ਲੈਂਦਾ ਹੈਗਾ, ਉਹ ਸਾਰੀ ਜ਼ਿੰਦਗੀ ਉਹ ਕਿਤੇ ਉਹ ਸਕਸੈਸਫੁਲ ਹੋਣਾ ਹੀ ਹੈ ਜੀ।
ਹੂੰ।
ਉਹ ਸਾਰੀ ਜ਼ਿੰਦਗੀ ਉਹ ਹੁਨਰ ਦੇ ਨਾਲ, ਤੁਹਾਡੀ ਸਿਰਫ ਇੰਨੀ ਹੈ ਕਿ ਤੁਸੀਂ ਉਹਨੂੰ ਗਾਈਡ ਕਰੀ ਚੱਲੋ ਆਪਦੇ ਹੁਨਰ ਦੇ ਵਿੱਚ, ਆਪਦੇ ਆਪ ਨੂੰ ਤਰਾਸ਼ਣ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਜਦੋਂ ਤੁਸੀਂ ਕਿਤੇ ਜਾਂਦੇ ਹੋ, ਲੰਘਦੇ ਕਰਦੇ ਹੋ, ਤਾਂ ਅਕਸਰ ਹੀ ਨਹਿਰਾਂ ਦੇ ਵਿੱਚ, ਸੂਇਆਂ ਦੇ ਵਿੱਚ ਤੁਹਾਨੂੰ ਬੱਚੇ, ਨੌਜਵਾਨ ਤਾਰੀਆਂ ਲਾਉਂਦੇ, ਖੇਡਦੇ, ਤੈਰਦੇ ਮਿਲ ਜਾਣਗੇ। ਇਹ ਉਹਨਾਂ ਦਾ ਗੁਣ ਆ ਕਿ ਉਹ ਨਹਿਰਾਂ ਦੇ ਵਿੱਚ, ਸੂਇਆਂ ਦੇ ਵਿੱਚ ਤੈਰ ਲੈਂਦੇ ਆ। ਪਰ ਕਈ ਵਾਰੀ ਅਸੀਂ ਡੂੰਘਾਈ 'ਚ ਸੋਚਦੇ ਨਹੀਂ, ਇਹ ਗੁਣ ਉੱਥੇ ਹੀ ਮਰ ਜਾਂਦਾ। ਪਰ ਕੀ ਤੁਹਾਨੂੰ ਪਤਾ ਇਹ ਤੁਹਾਡਾ ਗੁਣ ਆ ਜਿਹੜਾ, ਇਹ ਤੁਹਾਡਾ ਪ੍ਰੋਫੈਸ਼ਨ ਵੀ ਬਣ ਸਕਦਾ, ਤੁਹਾਨੂੰ ਬਹੁਤ ਬੁਲੰਦੀਆਂ ਤੱਕ ਲੈ ਕੇ ਜਾ ਸਕਦਾ। ਤਾਂ swimming ਆ ਜਿਹੜੀ ਇਹ ਪੰਜਾਬ ਦੇ ਵਿੱਚ ਹੋਣੀ ਕਿੰਨੀ ਜ਼ਰੂਰੀ ਆ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਸਾਡੇ ਨਾਲ ਬਾਈ ਕਰਨ ਬਰਾੜ ਨੇ, ਜਿਹੜੇ CDPO ਨੇ, ਤੇ ਅੱਜ ਆਪਾਂ ਉਹਨਾਂ ਦੇ swimming pool ਤੇ ਪਹੁੰਚੇ ਆ। ਬਾਈ ਦੀ ਗੱਲਬਾਤ ਸੁਣਾਂਗੇ। ਬਾਈ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ ਬਾਈ।
ਜਿਵੇਂ ਬਾਈ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਕੁਝ ਬੰਦਿਆਂ 'ਚ ਗੁਣ ਹੁੰਦਾ ਤੈਰਨ ਦਾ, ਭਾਵੇਂ ਉਹ ਪੰਗੇ ਲੈਂਦੇ ਜਿਵੇਂ ਆਮ ਪਿੰਡਾਂ ਦੇ ਹਨਾ ਮੁੰਡੇ ਸਿੱਖ ਜਾਂਦੇ ਆ, ਪਰ ਉਹ ਉੱਥੇ ਹੀ ਮਰ ਜਾਂਦਾ। ਤੁਹਾਡੇ ਵਿੱਚ ਗੁਣ ਸੀਗਾ ਤੈਰਨ ਦਾ, ਤੁਸੀਂ ਤੈਰਨਾ ਸਿੱਖਿਆ ਤੇ CDPO ਬਣੇ। ਇਹ ਸਾਰੀ ਜਰਨੀ ਦੱਸੋ, ਕਿਵੇਂ ਇੱਧਰ ਨੂੰ ਆਏ?
ਇਹ ਤਾਂ ਜੀ ਪਹਿਲਾਂ ਤਾਂ ਪੇਰੈਂਟਸ ਦਾ ਰੋਲ ਬਹੁਤ ਵੱਡਾ ਰਹਿੰਦਾ ਹੈਗਾ ਕਿ ਜੋ ਗੁਣ ਹੁੰਦਾ ਬੱਚੇ ਦੇ ਵਿੱਚ ਉਹਨੂੰ ਸਹੀ ਦਿਸ਼ਾ ਦੇ ਵਿੱਚ ਉਹਨੂੰ ਅੱਗੇ ਲੈ ਕੇ ਜਾਣਾ।
ਹੂੰ ਹੂੰ
ਫਿਰ ਜੇ ਤੁਹਾਨੂੰ ਚੰਗੇ ਗੁਰੂ ਮਿਲ ਜਾਂਦੇ ਅੱਗੇ ਜੀ, ਤਾਂ ਫਿਰ ਓਬਵੀਅਸਲੀ ਉਹ ਜੋ ਪੌਦਾ ਲਾਓਗੇ ਤਾਂ ਉਹ ਦਰਖਤ ਵੱਡਾ ਬਣ ਕੇ ਫਲ ਤਾਂ ਵਧੀਆ ਦੇਊਗਾ ਜੀ।
ਹੂੰ ਬਿਲਕੁਲ। ਕਿੰਨੀ ਕੁ ਉਮਰ ਦੇ ਵਿੱਚ ਤੈਰਨਾ ਸਿੱਖ ਲਿਆ ਸੀ ਬਾਈ?
ਮੈਂ 11 ਕੁ ਸਾਲ ਦਾ ਸੀਗਾ ਜੀ ਤਕਰੀਬਨ ਜਦੋਂ ਮੈਂ swimming ਸ਼ੁਰੂ ਕਰ ਲਈ ਸੀ, ਤੇ 13 ਕੁ ਸਾਲ ਦਾ ਸੀ ਜੋ ਮੈਂ ਪਹਿਲਾਂ ਸਟੇਟ ਮੈਡਲ ਲੈ ਆਇਆ ਸੀ।
ਅੱਛਾ। ਹੂੰ
ਫਿਰ ਉਹ ਮੈਡਲ ਆਉਣ ਦੇ ਨਾਲ ਹੀ ਇੱਕ ਉਹ ਚਿੰਗ ਲੱਗ ਜਾਂਦੀ ਹੈ ਕਿ ਵੀ ਅੱਗੇ ਹੋਰ ਗਰੋ ਕਰਨਾ ਹੈਗਾ, ਤੇ ਫਿਰ ਕਰਦੇ ਕਰਾਉਂਦੇ ਇੱਕ ਸਫ਼ਰ ਲੰਬਾ, ਘੱਟੋ ਘੱਟ 15 ਸਾਲ ਦਾ sports ਕੈਰੀਅਰ ਰਿਹਾ ਜੀ swimming ਦੇ ਵਿੱਚ।
ਹੂੰ ਹੂੰ ਹੂੰ। ਅੱਛਾ, ਜਦੋਂ ਆਪਾਂ ਇੱਧਰ ਆਉਂਦੇ ਆ ਬਾਈ, ਹੋਰ ਜਿਵੇਂ ਖੇਡਾਂ ਉਹਨਾਂ ਦੇ ਵਿੱਚ ਫੇਰ ਵੀ ਹਲੇ ਹੈ ਕਲਚਰ, swimming ਦਾ ਕਲਚਰ ਪੰਜਾਬ ਦੇ ਵਿੱਚ ਬਹੁਤ ਘੱਟ ਆ, ਨਾ ਮਾਤਰ ਹੀ ਆ ਹਨਾ।
ਹਾਂਜੀ,
ਤਾਂ ਬਹੁਤ ਸਾਰੀਆਂ ਦਿੱਕਤਾਂ ਵੀ ਆਉਂਦੀਆਂ, ਜਿਵੇਂ ਪੰਜਾਬ ਦੇ ਵਿੱਚ ਤਾਂ swimming pool ਹੀ ਹੈ ਨਹੀਂਗੇ। ਤੁਹਾਨੂੰ ਕਿੱਦਾਂ ਦੀਆਂ ਫੇਸ ਕਰਨੀਆਂ ਪਈਆਂ?
ਜੋ ਤੁਸੀਂ ਗੱਲ ਸਹੀ ਕਹੀ ਹੈ ਕਿ ਪੰਜਾਬ ਦੇ ਵਿੱਚ swimming pool ਹੈ ਨਹੀਂ ਗੇ। ਸਾਡੇ ਵੇਲੇ ਬਲਜਿੰਦਰਾ ਕਾਲਜ ਦੇ ਵਿੱਚ ਹੀ ਇਕੱਲਾ swimming pool ਸੀਗਾ ਜੀ।
ਹੂੰ
ਤੇ ਉਹ ਵੀ ਔਨ ਐਂਡ ਆਫ, ਜਦੋਂ ਕੋਈ ਪਬਲਿਕ ਜ਼ਿਆਦਾ ਜਾਂਦੀ ਹੈ ਜੀ, ਓਬਵੀਅਸਲੀ ਜਦੋਂ ਇਹ ਪੂਲ ਨੂੰ ਮੇਨਟੇਨ ਕਰਨ ਦਾ ਖਰਚਾ ਵੀ ਕਾਫੀ ਜ਼ਿਆਦਾ ਹੁੰਦਾ ਹੈ ਜੀ।
ਹੂੰ। ਹੂੰ।
ਹੁਣ ਸਿਰਫ ਪਲੇਅਰਸ ਵਾਸਤੇ ਵੀ ਅਸੀਂ, ਪਲੇਅਰਸ ਵੀ ਬਹੁਤ ਘੱਟ ਹੁੰਦੇ ਆ ਜੀ, ਜਿਵੇਂ ਇਹ ਕਲਚਰ swimming ਦਾ ਬਹੁਤ ਘੱਟ ਰਿਹਾ ਤੇ ਪਲੇਅਰਸ ਵੀ ਘੱਟ ਸੀਗੇ, ਇਸ ਕਰਕੇ ਹੁਣ ਦੋ ਚਾਰ ਬੰਦਿਆਂ ਕਰਕੇ ਤੁਸੀਂ ਪੂਲ ਨੂੰ ਖੋਲ੍ਹ ਖੋਲ੍ਹ ਕੇ ਨਹੀਂ ਰੱਖ ਸਕਦੇ।
ਹੂੰ। ਹਾਂ।
ਪੂਲ 'ਤੇ ਰਸ਼ ਹੈਗਾ, ਤੁਹਾਡੀ ਕੋਈ ਪੇਇੰਗ ਕਪੈਸਿਟੀ ਉਹਨਾਂ ਕੋਈ 20 ਰੁਪਈਏ ਜਾਂ ਪਹਿਲਾਂ ਪੁਰਾਣੇ ਟਾਈਮਾਂ ਦੇ ਵਿੱਚ 20 ਰੁਪਈਏ ਦੀ ਪਰਚੀ ਜਾਂ 30 ਰੁਪਈਏ ਦੀ ਪਰਚੀ ਹੁੰਦੀ ਸੀ ਘੰਟੇ ਦੀ।
ਹੂੰ।
ਉਹ ਜੇ ਉਹ ਆਪਦਾ ਐਕਸਪੈਂਡੀਚਰ ਕੱਢਦਾ ਸੀਗਾ, ਆਪਦੇ ਉਹ ਕੈਮੀਕਲ ਪੈਂਦੇ ਆ ਪਾਣੀ ਨੂੰ ਸਾਫ਼ ਰੱਖਣ ਵਾਸਤੇ, ਫਿਲਟਰੇਸ਼ਨ ਪਲਾਂਟ ਦਾ ਸਾਰਾ, ਬੰਦਿਆਂ ਦੀ ਜੇ ਕੋਚਿਸ ਵੀ ਰੱਖੇ ਆ ਸਾਰਿਆਂ ਦੀ ਅਤੇ ਤਨਖਾਹ ਵਗੈਰਾ ਕੱਢਦਾ ਤਾਂ ਹੀ ਉਹ ਓਪਰੇਟ ਹੁੰਦਾ ਸੀਗਾ।
ਹੂੰ। ਹੂੰ।
ਇਸ ਕਰਕੇ ਆਪਣੇ 4-5 ਮਹੀਨੇ ਦਾ ਸੀਜ਼ਨ ਰਹਿੰਦਾ ਸੀਗਾ ਨਾਰਥ ਇੰਡੀਆ ਦੇ ਵਿੱਚ ਗਰਮੀਆਂ ਦੇ ਵਿੱਚ ਜੋ ਪੂਲ ਚੱਲਣ ਦਾ ਜੀ।
ਹੂੰ। ਹੂੰ।
ਉਦੋਂ ਬਾਅਦ ਸਰਦੀਆਂ ਦੇ ਵਿੱਚ ਆ ਕੇ ਦਿੱਕਤ ਆ ਜਾਂਦੀ ਸੀ, swimming ਤੋਂ ਜਮਾਂ ਹੀ ਕੱਟ ਆਫ ਹੋ ਜਾਂਦੇ ਸੀ।
ਹਾਂ, ਬਿਲਕੁਲ।
ਉਹ ਇਨੀਸ਼ੀਅਲ ਸਟੇਜ 'ਤੇ ਤਾਂ ਮੈਨੇਜ ਕੀਤਾ ਜੀ, ਉੱਦਾਂ ਹੀ ਕੋਈ ਗਰਾਊਂਡ ਪ੍ਰੈਕਟਿਸ ਕਰਵਾ ਲੈਂਦੇ ਸੀਗੇ ਸਾਡੇ ਕੋਚ ਸੀਗੇ ਜੋ, ਜਾਂ ਉੱਦਾਂ ਦਾ ਮੇਨਟੇਨ ਕਰਕੇ ਰੱਖੇ।
ਹੂੰ। ਹੂੰ।
ਪਰ ਜਦੋਂ ਨੈਸ਼ਨਲ ਲੈਵਲ 'ਤੇ ਪਾਰਟੀਸਪੇਟ ਕਰਨ ਲੱਗ ਗਏ, ਫਿਰ ਅਸੀਂ ਸੋਚਿਆ ਕਿ ਵੀ ਇਹਨੂੰ ਅਗਾਂਹ ਲੈ ਕੇ ਜਾਇਆ ਜਾਵੇ।
ਹੂੰ।
ਹੁਣ ਇਕੱਲਾ ਜੋ ਸਾਡਾ ਡਰੋਬੈਕ ਹੋ ਜਾਂਦਾ ਕਿ ਅਸੀਂ 4-5 ਮਹੀਨੇ swimming ਨਹੀਂ ਕਰ ਸਕਦੇ।
ਹੂੰ।
ਪਹਿਲਾਂ ਮੈਂ ਦਿੱਲੀ ਸ਼ਿਫਟ ਹੋਇਆ ਜੀ, BGN Baba Gangnath swimming academy ਹੈ ਜੀ, ਸੰਦੀਪ ਟੋਕਸ ਉਹਨਾਂ ਦੀ, ਅਤੇ ਉਹਨਾਂ ਕੋਲੇ ਮੈਂ ਸ਼ਿਫਟ ਹੋਇਆ।
ਹੂੰ।
ਉੱਥੋਂ ਟ੍ਰੇਨਿੰਗ ਲੈ ਕੇ ਫਿਰ ਵਾਪਸ ਇੱਥੇ ਆ ਗਿਆ ਸੀ ਗਰਮੀਆਂ ਦੇ ਵਿੱਚ ਅਤੇ ਉਸ ਸਾਲ ਨੈਸ਼ਨਲ ਚੈਂਪੀਅਨ ਹੋਇਆ ਜੀ ਮੈਂ, ਅੰਡਰ 19 ਗੋਲਡ ਮੈਡਲ ਆਇਆ ਸੀ ਮੇਰਾ ਜੀ ਨੈਸ਼ਨਲ ਦੇ ਵਿੱਚ।
ਅੱਛਾ।
ਉਦੋਂ ਬਾਅਦ ਫਿਰ ਇਨਕਰੇਜਮੈਂਟ ਮੇਰੇ ਪਰਿਵਾਰ ਨੂੰ ਹੋਰ ਜ਼ਿਆਦਾ ਹੋ ਗਈ ਜੀ। ਫਿਰ ਅਸੀਂ ਡੀਪਲੀ ਇਨਵੋਲਵ ਹੋ ਗਏ swimming ਦੇ ਵਿੱਚ।
ਹੂੰ। ਹੂੰ।
ਫਿਰ ਪੰਜਾਬ ਯੂਨੀਵਰਸਿਟੀ ਮੇਰੀ ਐਡਮਿਸ਼ਨ ਸੀਗੀ, ਨਾਲ ਮੈਂ ਬੈਂਗਲੌਰ ਡੋਲਫਿਨ swimming ਅਕੈਟਿਕ ਸਾਡੀ ਅਕੈਡਮੀ ਹੈ ਜੀ, ਮੈਂ ਉੱਥੇ ਨਾਲ ਉਹਨਾਂ ਨਾਲ ਲਿੰਕਡ ਅਪ ਸੀਗਾ ਜੀ। ਇੱਕ ਡੋਲਫਿਨਸ ਦੇ ਕਲੱਬ ਦੇ ਤਰਫ ਤੋਂ ਮੈਂ ਖੇਡਦਾ ਸੀਗਾ ਜੀ।
ਹੂੰ।
ਨਿਹਾਰ ਅਮੀਨ ਸਾਡੇ ਕੋਚ ਸੀਗੇ, ਇੰਡੀਆ ਟੀਮ ਦੇ ਕੋਚ ਨੇ ਅੱਜ ਉਹ।
ਹੂੰ।
ਅਤੇ 5 ਸਾਲ ਮੈਂ 5, 5.5 ਸਾਲ ਮੈਂ ਉਸ ਅਕੈਡਮੀ ਦੇ ਵਿੱਚ ਰਿਹਾ ਗਾ ਅਤੇ ਉਸ ਦੌਰਾਨ ਮੈਂ ਕਾਫੀ ਇੰਟਰਨੈਸ਼ਨਲ ਕੰਪੀਟੀਸ਼ਨਸ ਦੇ ਵਿੱਚ ਪਾਰਟੀਸਪੇਟ ਕੀਤਾ ਹੈ।
ਹੂੰ।
ਜੋ ਮੇਜਰ ਕੰਪੀਟੀਸ਼ਨ ਸੀ, ਵਰਲਡ ਯੂਨੀਵਰਸਿਟੀ ਪਾਰਟੀਸਪੇਸ਼ਨ ਸੀ ਮੇਰੀ ਜੀ।
ਅੱਛਾ।
ਹਾਂਜੀ।
ਜਿਵੇਂ ਆਪਾਂ ਕਰਨ ਬਾਈ ਦੇਖੀਏ ਵੀ ਇੱਕ ਬੱਚਾ ਹਨਾ, ਉਹਨੂੰ ਆਪਾਂ ਤਿਆਰ ਕਰਨਾ, ਉਹਨੂੰ ਕਿਹੜੇ ਕਿਹੜੇ ਲੈਵਲ ਦੇ ਵਿੱਚ ਦੀ ਲੰਘ ਕੇ ਜਾਣਾ ਪਊ, ਕਿੱਦਾਂ ਦਾ ਉਹਦਾ ਸਟਰਗਲ ਰਹੂਗਾ, ਜਿਵੇਂ ਕਿੱਦਾਂ ਦੀ ਮੋਟੀਵੇਸ਼ਨ ਰਹੂਗੀ ਉਹਦੀ?
ਇਨੀਸ਼ੀਅਲ ਸਟੇਜ 'ਤੇ ਤਾਂ ਜੀ ਅਸੀਂ ਬੱਚੇ ਨੂੰ swimming just as a life saving skill ਦੇ ਤੌਰ 'ਤੇ ਹੀ ਸਿਖਾ ਸਕਦੇ ਹਾਂ।
ਹੂੰ।
ਬੇਸਿਕ ਹੈ ਕਿ ਵੀ ਉਹ ਪਾਣੀ ਦੇ ਵਿੱਚ ਜਾਏਗਾ, ਉਹਦਾ ਡਰ ਨਿਕਲ ਜਾਊਗਾ ਅਤੇ ਉੱਦਾਂ ਉਹ swimming ਕਰ ਲਏਗਾ ਜੀ, ਇੰਨੀ ਕੁ ਹੈ।
ਹੂੰ। ਹੂੰ।
ਫਿਰ ਜਿਹੜਾ ਨੈਕਸਟ ਸਟੈਪ ਆਉਂਦਾ ਉਹ ਉਹਦੀ ਫੈਮਿਲੀ ਨੂੰ ਵੀ ਇਨਕਲੂਡ ਕਰਦਾ ਵੀ ਉਹਦੇ ਪੇਰੈਂਟਸ ਕਿੰਨੇ ਕੁ ਅਵੇਅਰ ਹੈ ਵੀ ਉਹ ਆਪਦੇ ਬੱਚੇ ਨੂੰ swimming ਲਾਈਨ ਦੇ ਵਿੱਚ ਅੱਗੇ ਪਰਸਿਊ ਕਰਨਾ ਚਾਹੁੰਦੇ ਆ ਜੀ।
ਹੂੰ। ਹੂੰ।
ਫਿਰ ਉਦੋਂ ਬਾਅਦ ਬੱਚੇ ਤੇ ਵੀ ਬਹੁਤ ਡਿਪੈਂਡ ਕਰਦਾ ਕਿ ਬੱਚੇ ਨੂੰ ਕਿੰਨਾ ਕੁ ਇੰਟਰਸਟ ਹੈ swimming ਦੇ ਨਾਲ ਜੀ, ਫਿਰ ਕੀ ਉਹ ਕੰਪੀਟੀਟਿਵ swimming ਲਈ ਜਾਣਾ ਚਾਹੁੰਦਾ ਹੈ ਜੀ, ਕਿਉਂਕਿ ਮੈਂਟਲ ਟਫਨੈਸ ਬਹੁਤ ਜ਼ਰੂਰੀ ਹੈ ਜੀ ਇਹਦੇ ਲਈ ਅਤੇ ਪਰਿਵਾਰ ਦੀ ਪ੍ਰੈਪਰੇਸ਼ਨ ਵੀ ਬਹੁਤ ਜ਼ਰੂਰੀ ਹੈ।
ਹੂੰ। ਹੂੰ।
ਜੇ ਬੱਚਾ swimming ਕਰ ਰਿਹਾ ਜੀ, ਘੱਟੋ ਘੱਟ 3 ਘੰਟੇ ਦਾ ਵਰਕਆਊਟ ਆ, ਉਹਦੇ ਪੇਰੈਂਟਸ ਵੀ ਨਾਲ 3 ਘੰਟੇ ਬਾਹਰ ਬੈਠੇ ਰਹਿੰਦੇ ਆ ਜੀ।
ਹੂੰ। ਹੂੰ।
ਕਾਫੀ ਅੱਜ ਕੱਲ੍ਹ ਦੇ ਬਿਜੀ ਸ਼ਡਿਊਲ ਦੇ ਵਿੱਚੋਂ ਆਪਣੇ ਬੱਚਿਆਂ ਵਾਸਤੇ 3 ਘੰਟੇ 4 ਘੰਟੇ ਕੱਢਣਾ ਪੇਰੈਂਟਸ ਲਈ ਔਖਾ ਹੋ ਰਿਹਾ ਜੀ।
ਹੂੰ।
ਤਾਂ ਇਹ ਸਟਰਗਲ ਇਕੱਲੀ ਇਹ ਨਹੀਂ ਹੈ ਕਿ ਇਕੱਲਾ ਬੱਚਾ ਸਟਰਗਲ ਕਰਦਾ ਮਿਹਨਤ ਕਰਕੇ, ਪਰਿਵਾਰ ਨੂੰ ਵੀ ਨਾਲ ਹੀ ਸਟਰਗਲ ਕਰਨੀ ਪੈਂਦੀ ਹੈ ਜੀ।
ਤੁਹਾਡੇ ਪਰਿਵਾਰ ਨੇ ਕਿੰਨਾ ਕੁ ਸਟਰਗਲ ਕੀਤਾ ਤੁਹਾਡੇ ਨਾਲ ਨਾਲ?
ਮੇਰੇ ਪਰਿਵਾਰ ਨੇ ਤਾਂ ਇੱਦਾਂ ਹੈ ਜੀ ਕਿ ਮੈਂ ਜਿੱਥੇ ਵੀ ਜਾਂਦਾ ਸੀਗਾ, ਬੈਂਗਲੌਰ, ਚੰਡੀਗੜ੍ਹ, ਦਿੱਲੀ ਜਾਂ ਜੀ, ਪਰਿਵਾਰ ਦਾ ਇੱਕ ਮੈਂਬਰ ਮੇਰੇ ਨਾਲ ਹੀ ਰਹਿੰਦਾ ਸੀਗਾ ਜੀ।
ਅੱਛਾ।
ਮੇਰੇ ਮਦਰ ਤਾਂ ਮੈਨੂੰ ਲੱਗਦਾ ਹੈ ਕਿ ਜਦੋਂ ਮੈਂ swimming 'ਚ ਆ ਗਿਆ, ਆਪਦੀ ਨੌਕਰੀ ਤੋਂ ਤਾਂ ਛੁੱਟੀ 'ਤੇ ਹੀ ਰਹੇ ਆ ਜੀ।
ਅੱਛਾ।
ਹਾਂਜੀ, ਮੇਰੇ ਮਗਰ ਬੈਂਗਲੌਰ ਜਾ ਕੇ, ਕਿਉਂਕਿ ਨਾਲ ਇਹ ਇਕੱਲਾ ਨਹੀਂ, ਜਦੋਂ ਪ੍ਰੋਫੈਸ਼ਨਲੀ ਆਪਾਂ ਕਿਸੇ ਕਿਸੇ ਗੇਮ 'ਚ ਵੀ ਲੈ ਲਓ, ਜਦੋਂ ਨਾਲ ਇਨਵੋਲਵ ਹੋ ਜਾਂਦੇ ਆ ਨਾ ਜੀ।
ਹਾਂ।
ਹੁਣ ਆਪ ਇੰਨੇ ਕੋਈ ਜ਼ਿਆਦਾ ਅਮੀਰ ਖਾਨਦਾਨ ਦੇ ਵਿੱਚ ਤਾਂ ਹੈ ਨਹੀਂ ਸੀਗੇ ਜੀ, ਕੋਈ ਲੋਅਰ ਮਿਡਲ ਕਲਾਸ ਫੈਮਲੀਜ਼ ਆ ਜੀ, ਜ਼ਮੀਨ ਦਾ ਆਪਾਂ ਕੋਈ ਜ਼ਿਆਦਾ ਹੈ ਨਹੀਂ ਸੀ ਸਾਡੇ ਕੋਲ।
ਹੂੰ। ਹੂੰ।
ਅਤੇ ਜੋ ਚੀਜ਼ ਮੈਨੇਜ ਕਰਨੀ ਸੀ ਪਰਿਵਾਰ ਨੇ ਨਾਲ ਇਕੱਠੇ ਰਲ ਕੇ ਹੀ ਕਰਨੀ ਸੀ ਜੀ। ਮੇਰੇ ਖਾਣ ਪੀਣ ਦਾ, ਫਿਰ ਸਾਡੇ ਜੋ ਫਿਜ਼ੀਕਲ ਫਿਟਨੈਸ ਵਾਸਤੇ ਅਸੀਂ ਜਿੰਮ ਵਗੈਰਾ ਜਾਂ ਫਿਜ਼ੀਓਥੈਰੇਪਿਸਟ ਇਹ ਉਹ ਉਹ ਸਾਰੀਆਂ ਚੀਜ਼ਾਂ ਮੈਨੇਜ ਕਰਨੀਆਂ ਜੀ।
ਹੂੰ। ਹੂੰ।
ਅਤੇ ਉਦੋਂ ਬਾਅਦ ਮੇਰੇ ਟ੍ਰੇਨਿੰਗ ਸੈਸ਼ਨਸ ਦਾ ਸ਼ਡਿਊਲ ਹੋਣਾ ਹੈ ਜੀ, ਉਹ ਸਾਰਾ ਮੈਨੇਜ ਕਰਨਾ, ਉਹ ਪਰਿਵਾਰ ਦਾ ਮੈਂਬਰ ਕੋਈ ਨਾ ਕੋਈ ਨਾਲ ਹੋਣਾ ਜ਼ਰੂਰੀ ਹੋ ਜਾਂਦਾ ਸੀ।
ਹੂੰ। ਆਪਾਂ ਦੇਖਦੇ ਹਾਂ ਜੀ, ਜਿਵੇਂ ਅੱਜ ਕੱਲ੍ਹ ਜਿੰਮ ਵਾਲਾ ਕਲਚਰ ਬਹੁਤ ਜ਼ਿਆਦਾ ਹਨਾ, ਬਹੁਤ ਸਾਰੀਆਂ ਰੀਲਸ ਆਉਂਦੀਆਂ ਉਹਦੀਆਂ ਤੇ ਚੰਗੇ ਜੁੱਸੇ ਬਣਾਏ ਹੋਏ ਆ ਮੁੰਡਿਆਂ ਨੇ। ਕੀ ਲੱਗਦਾ ਵੀ ਇਹ ਕਲਚਰ ਜੇ ਡਿਵੈਲਪ ਹੋਊਗਾ ਹਨਾ, ਤਾਂ ਇਹਦਾ ਕੀ ਫਾਇਦਾ ਹੋਊਗਾ? ਜਿਵੇਂ ਜਿੰਮ ਦਾ ਕਲਚਰ ਬਹੁਤ ਜ਼ਿਆਦਾ ਆ।
ਜਿੰਮ ਦਾ ਫਾਇਦਾ ਨਹੀਂ, ਜਿੰਮ ਦਾ ਜ਼ਿਆਦਾ ਜ਼ਿਆਦਾ ਟਾਈਮ ਲੌਂਗ ਟਰਮ ਦੇ ਵਿੱਚ ਨੁਕਸਾਨ ਹੈ ਜੀ ਸਰੀਰ ਨੂੰ।
ਹੂੰ।
ਮਸਲ ਸਟਿਫ ਹੋ ਜਾਂਦੇ ਆ, ਬਾਡੀ ਸਟਿਫ ਹੋ ਜਾਂਦੀ ਹੈ, ਬੁਢਾਪੇ ਜਾ ਕੇ ਤੁਹਾਨੂੰ ਤੰਗ ਪਰੇਸ਼ਾਨੀ ਕਾਫੀ ਆਉਂਦੀ ਹੈ। ਜਿੰਨਾ ਮਸਲ ਗਰੋ ਕਰੂਗਾ ਉਨਾ ਹੀ ਉਹਦੀ ਥੋੜ੍ਹੀ ਬਾਡੀ ਦੀ ਸਟਿਫਨੈਸ ਵੀ ਜ਼ਿਆਦਾ, ਜਿਵੇਂ ਹੁਣ ਕੋਈ ਸਰਵਾਈਕਲ ਦੀ ਪ੍ਰੋਬਲਮ ਲੈ ਲਓ, ਬੈਕ ਪੇਨ ਨਾਰਮਲੀ ਇਹਨਾਂ ਜਿੰਮ ਵਾਲਿਆਂ ਨੂੰ ਆ ਹੀ ਜਾਂਦੀ ਹੈ ਜੀ, ਅਤੇ ਫਿਰ ਉਹ ਸਾਰੀ ਉਮਰ ਹੀ ਤੰਗ ਕਰਦੀ ਹੈ।
ਹਾਂ। ਹਾਂ, ਬਿਲਕੁਲ ਆਉਂਦੀ ਹੈ।
ਗੋਡਿਆਂ ਦੀ ਸਮੱਸਿਆ ਆ ਜਾਂਦੀ ਹੈ ਵੀ ਜ਼ਿਆਦਾ ਹੈਵੀ weight ਚੱਕਣ ਲੱਗ ਜਾਓ, ਅਤੇ ਕਈ ਮੇਜਰ ਇੰਜਰੀਜ਼ ਵੀ, ਕੋਈ ਜ਼ਿਆਦਾ ਕੋਈ ਕਿਸੇ ਦਾ ਸ਼ੋਲਡਰ ਇੰਜਰਡ ਹੋ ਗਿਆ, ਗੋਡਾ ਇੰਜਰਡ ਹੋ ਗਿਆ, ਸਾਰੀ ਉਮਰ ਹੀ ਫਿਰ ਬੰਦਾ ਨਾ ਤਾਂ ਕੋਈ ਕੰਮ ਕਰਨ ਜੋਗਾ ਰਹਿੰਦਾ ਜੀ।
ਹੂੰ। ਹੂੰ। ਹੂੰ।
ਜਿਮ ਕਲਚਰ ਨਾਲੋਂ ਤਾਂ swimming ਮੱਚ ਬੈਟਰ ਹੈ ਜੀ।
ਕਿਵੇਂ?
ਆਪਣਾ ਮਸਲਾ ਬੇਸਿਕਲੀ ਬੰਦੇ ਦਾ ਫਿਟ ਰਹਿਣ ਦਾ ਹੁੰਦਾ। ਫਿੱਟ ਫਿੱਟ ਦਾ ਮਤਲਬ ਡੌਲੇ ਬਣਾਉਣਾ ਨਹੀਂ ਹੁੰਦਾ ਜੀ, ਫਿੱਟ ਦਾ ਮਤਲਬ ਲੀਨ ਬਾਡੀ ਹੋਵੇ, ਪ੍ਰੋਪਰ ਕੱਪੜੇ ਕੁਪੜੇ ਪਾਏ ਜਚਣ ਬੰਦੇ ਦੇ।
ਹਾਂ। ਹੂੰ। ਹੂੰ।
swimming ਨਾਲ ਫੈਟ ਨਹੀਂ ਚੜ੍ਹਦੀ ਇੱਕ ਤਾਂ swimming ਨਾਲ ਜੀ, ਦੂਜਾ ਇੱਕ ਸਕਿੱਲ ਤੁਹਾਨੂੰ ਡਿਵੈਲਪ ਹੋ ਜਾਂਦਾ ਹੈਗਾ, ਮਾਇੰਡ ਫਰੈਸ਼ ਹੋ ਜਾਂਦਾ ਹੈਗਾ ਅਤੇ ਬਾਡੀ ਦੇ ਵਿੱਚ ਫਲੈਕਸੀਬਿਲਿਟੀ ਵੱਧਦੀ ਹੈ।
ਹੂੰ। ਹੂੰ। ਹੂੰ।
ਤੁਹਾਡਾ ਕੋਈ ਵੀ ਬੈਕ ਦਾ ਰੋਗ ਆ, ਗੋਡੇ ਦੀ ਸਮੱਸਿਆ ਹੈਗਾ, ਐ ਕੋਈ ਧੌਣ ਦੁਖਦੀ ਹੈ, ਸਾਰਾ ਕੁਛ ਹੈ, swimming ਦੇ ਨਾਲ ਸਾਰੀਆਂ ਚੀਜ਼ਾਂ ਦਾ ਹੱਲ ਹੋ ਜਾਂਦਾ ਹੈ।
ਹੂੰ। ਜਾਣੀ 100 ਬਿਮਾਰੀਆਂ ਦੀ ਇੱਕੋ ਹੀ ਹੱਲ ਹੈ swimming.
ਇੱਕੋ ਹੀ ਹੱਲ ਹੈ swimming.
ਜਿਵੇਂ ਕੁਝ ਲੋਕ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਹੁੰਦੇ ਆ, ਕੀ ਮਾਨਸਿਕ ਤੌਰ ਤੇ ਵੀ swimming ਆ ਜਿਹੜੀ ਉਹ ਬੰਦੇ ਨੂੰ ਸਟਰੋਂਗ ਬਣਾਉਂਦੀ ਆ ਜਾਂ ਉਹਨੂੰ ਰਿਲੈਕਸ ਕਰਦੀ ਆ?
ਬਿਲਕੁਲ ਜੀ, ਹੁਣ ਮੈਂਟਲ ਟਫਨੈਸ ਦੀ ਗੱਲ ਹੈ ਜੀ। ਹੁਣ ਬੱਚਾ ਜਦੋਂ swimming ਕਰਦਾ ਹੈ ਨਾ ਜੀ, ਹੁਣ ਆਪਾਂ swimming ਕਰਦੇ ਹੋਏ ਸਾਹ ਲੈਣਾ ਇੱਕ ਟੈਕਨੀਕ ਹੈ ਜੀ, ਬਹੁਤ ਔਖਾ ਹੋ ਕੇ ਬੰਦਾ ਸਾਹ ਲੈਂਦਾ ਕਿ ਫਿਰ swimming ਕਰਦਾ ਕੰਟੀਨਿਊ, ਔਰ ਕਾਫੀ ਟਾਈਮ ਆਪਦੀ ਬ੍ਰੈਥ ਹੋਲਡ ਵੀ ਕਰਦਾ ਹੈ।
ਹੂੰ। ਹੂੰ। ਹੂੰ।
ਜਦੋਂ ਬ੍ਰੈਥ ਹੋਲਡ ਕਰਦਾ, ਬਾਡੀ ਤੰਗ ਹੁੰਦੀ ਹੈ। ਜਦੋਂ ਬਾਡੀ ਤੰਗ ਹੁੰਦੀ ਹੈ ਤਾਂ ਉਹ ਮਾਈਂਡ ਸਟਰੋਂਗ ਹੁੰਦਾ ਹੈਗਾ ਕਿ ਮਾਈਂਡ ਹੀ ਸਿਗਨਲ ਦਿੰਦਾ ਹੈ ਕਿੰਨੀ ਕੁ ਸਟਰੈਂਥ ਤੂੰ ਬੀਅਰ ਕਰ ਸਕਦਾ ਹੈਗਾ।
ਹਾਂ, ਬਿਲਕੁਲ।
ਫਿਰ ਉਹ ਜਿਹੜਾ ਸਾਹ ਰੋਕ ਕੇ ਉਹ ਘੁੱਟਣ ਝੇਲ ਸਕਦਾ ਹੈਗਾ, ਔਰ ਬਾਕੀ ਸਮੱਸਿਆਵਾਂ ਛੋਟੀਆਂ ਰਹਿ ਜਾਂਦੀਆਂ ਜੀ।
ਹੂੰ। ਹੂੰ। ਜਿਵੇਂ ਪੰਜਾਬ ਦੇ ਵਿੱਚ ਨਹਿਰਾਂ ਵੀ ਆ, ਦਰਿਆ ਵੀ ਆ ਹਨਾ, ਤਾਂ ਪੰਜਾਬੀਆਂ ਲਈ ਕਿੰਨੀ ਕੁ ਜ਼ਰੂਰੀ ਆ ਤੈਰਾਕੀ ਆਉਣੀ, swimming ਆਉਣੀ ਉਹਨਾਂ ਨੂੰ?
ਆਪਾਂ ਅਕਸਰ ਘਟਨਾਵਾਂ ਸੁਣਦੇ ਰਹਿੰਦੇ ਹਾਂ, ਜਾਂ ਮੁਕਤਸਰ ਨੇੜੇ ਪਿੱਛੇ ਜਿਹੇ ਘਟਨਾ ਹੋਈ ਹੈ ਕਿ ਬੱਸ ਸਵਾਰੀਆਂ ਦੀ ਨਹਿਰ ਦੇ ਵਿੱਚ ਡਿੱਗ ਪਈ ਸੀ, ਕਾਫੀ ਹਾਦਸਾ ਹੋਇਆ ਜੀ, ਕਾਫੀ ਜਾਨਾਂ ਦਾ ਨੁਕਸਾਨ ਹੋਇਆ।
ਹਾਂ।
swimming ਆਉਂਦੀ ਹੋਊ ਬੰਦੇ ਨੂੰ, ਚਲੋ ਕਿਸੇ ਨੂੰ ਬਚਾ ਨਾ ਸਕਦਾ ਹੋਵੇ, ਉਹ ਆਪਦਾ ਬਚਾਅ ਆਪ ਜ਼ਰੂਰ ਕਰ ਲੂਗਾ ਜੀ।
ਹੂੰ
ਇਸ ਕਰਕੇ ਹੁਣ ਕੀ ਹੈ ਕਿ ਆਪਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਹੇ ਹਾਂ, ਉਧਰ ਨੂੰ ਕੂਚ ਕਰ ਰਹੇ ਹਾਂ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾ ਰਹੇ ਹਾਂ।
ਹਾਂ
ਉੱਥੇ ਕਲਚਰ ਹੈ ਕਿ ਹਰ ਬੱਚੇ ਨੂੰ, ਹਰ ਬੰਦੇ ਨੂੰ swimming ਆਉਣੀ ਜ਼ਰੂਰੀ ਹੈ। ਬੱਚਾ ਜੰਮਦਾ ਨਹੀਂ, ਉਹ ਪੂਲ ਦੇ ਵਿੱਚ ਰਜਿਸਟ੍ਰੇਸ਼ਨ ਆਪਦੇ ਬੱਚੇ ਦੀ ਕਰਾ ਆਉਂਦੇ ਹੈ, ਪ੍ਰੀ ਬੁਕਿੰਗ ਹੁੰਦੀ ਹੈ।
ਹੂੰ
ਉਹ ਕੀ ਉਹ ਕਲਚਰ ਡਿਵੈਲਪ ਹੋ ਜਾਂਦਾ ਉੱਥੇ ਕਿ ਵੀ ਉਹ ਬਾਅਦ 'ਚੋਂ ਬੀਚਿਸ ਵਗੈਰਾ ਦਾ ਮਜ਼ਾ ਲੈਂਦੇ ਆ। ਆਪਣੇ ਹੁਣ ਕਹਿ ਦਿੰਦੇ ਵੀ ਅਸੀਂ ਬੀਚ 'ਤੇ ਉੱਥੇ ਗਏ ਸੀਗੇ, ਫਨ ਕਰਨ ਗਏ ਸੀਗੇ ਉੱਥੇ, ਉਹਨਾਂ ਨੂੰ ਉਹ ਗੋਰੇ ਤਾਂ ਨੋਰਮਲ swimming ਕਰੀ ਜਾਂਦੇ ਸੀ, ਨਾ ਉਹਨਾਂ ਨੂੰ ਸਮੁੰਦਰ ਤੋਂ ਡਰ ਲੱਗਦਾ ਸੀ ਇੱਦਾਂ ਹੀ।
ਹੂੰ ਹੂੰ
ਆਪਣੇ ਵਾਲੇ ਬਾਹਰ ਬਹਿ ਕੇ ਵੇਖ ਕੇ ਆ ਜਾਂਦੇ ਆ।
<laughs> ਹਾਂ
ਇਹ ਕਲਚਰ ਡਿਫਰੈਂਸ ਹੀ ਹੈ। ਜਦੋਂ ਬੱਚੇ ਨੂੰ swimming ਸਿਖਾ ਦੋਗੇ ਤਾਂ ਉਮਰ ਇਹ ਸਕਿੱਲ ਉਹਦੇ ਨਾਲ ਹੀ ਰਹਿਣਾ ਹੈ ਜੀ,
ਹਾਂ, ਆਪ ਦੀ ਵੀ ਹੈਲਪ ਕਰ ਲੈਂਦਾ, ਦੂਜੇ ਦੀ ਵੀ ਕਰ ਸਕਦਾ ਨਾ। ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ, ਆਪਣੇ ਲੜਕੇ ਨਹਿਰਾਂ 'ਚ ਡਿੱਗਣ ਚਲੇ ਜਾਂਦੇ ਆ ਲੋਕ, ਹਨਾ?
ਦੂਜੇ ਦੀ ਵੀ ਕਰ ਸਕਦਾ ਹੈ। ਬਿਲਕੁਲ ਜੀ। ਹਾਂ, ਕਈ ਹੁਣ ਇਹ ਚੀਜ਼ ਟੈਕਨੀਕ ਹੁੰਦੀ ਹੈ ਜੀ ਹਰੇਕ ਚੀਜ਼ ਨੂੰ।
ਤੇ
ਕਈ ਹੁਣ ਨਹਾਉਣ ਚੱਲ ਗਏ, ਜੀ ਕਰਦਾ ਗਰਮੀਆਂ ਦੇ ਵਿੱਚ ਨਹਾਉਣ ਦਾ, ਨਹਿਰਾਂ 'ਚ ਛਾਲ ਮਾਰੀ ਜਾਂ ਕੁਛ, ਉਹ ਕਈ ਵਾਰੀ ਕੋਈ ਘਟਨਾ ਇਹੋ ਜਿਹੀ ਹੋ ਜਾਂਦੀ ਹੈ ਕਿ ਉਹ ਹਾਂ ਪ੍ਰੋਪਰ ਟ੍ਰੇਨਿੰਗ ਲਈ ਹੋਊਗੀ, ਫਿਰ ਉਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ,
ਹਾਂ ਹੂੰ ਹੂੰ, ਕਿਸੇ ਨੂੰ ਵੀ ਬਚਾ ਸਕਦਾ ਜੇ ਕੋਈ ਡਿੱਗਦਾ ਨਾ।
ਕਿਸੇ ਨੂੰ ਵੀ ਬਚਾ ਸਕਦਾ ਕੋਈ ਆਪ। ਜੋ ਆਪਾਂ ਨੂੰ swimming ਆਉਂਦੀ ਹੋਊਗੀ, ਅੱਗੇ ਕੋਈ ਘਟਨਾ ਹੋ ਰਹੀ ਹੈ, ਆਪਾਂ ਇਨੀਸ਼ੀਏਟ ਲੈ ਕੇ ਉਹਨੂੰ ਬਚਾ ਵੀ ਸਕਦੇ ਹਾਂ, ਰੈਸਕਿਊ ਵੀ ਹੋ ਸਕਦਾ ਜੀ।
ਕੀ ਕਾਰਨ ਲੱਗਦਾ ਕਰਨ ਬਾਈ, ਜਿਵੇਂ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਹੁਣ ਦੇ ਟਾਈਮ 50-60% ਲੋਕ ਇਦਾਂ ਦੇ ਹੋਣਗੇ ਜਿਨ੍ਹਾਂ ਨੂੰ ਨਹੀਂ ਆਉਂਦੀ ਤੈਰਾਕੀ।
ਨਹੀਂ ਜੀ, 80-90% ਹੀ ਹੋਣੇ ਆ ਜੀ।
ਹਾਂ, ਇੰਨੇ ਹੀ ਹੋਣਗੇ, ਫਿਰ ਵੀ ਚੱਲ ਆਪਾਂ ਦੇਖੀਏ ਤਾਂ 80-90% ਹੀ ਹੋਣਗੇ।
ਹਾਂ
ਕੀ ਕਾਰਨ ਲੱਗਦਾ ਵੀ ਇਹ ਕਲਚਰ ਕਿਉਂ ਨਹੀਂ ਡਿਵੈਲਪ ਹੋਇਆ?
ਹਾਂ, swimming
ਹੋਰ ਖੇਡਾਂ ਦਾ ਫਿਰ ਵੀ ਹੈ ਥੋੜਾ ਬਹੁਤਾ ਘੱਟ ਆ, ਪਰ swimming ਵਾਲਾ ਤਾਂ ਬਹੁਤ।
ਇਹ ਇਨੀਸ਼ੀਏਟ ਨਾ ਸਕੂਲਸ ਨੂੰ ਲੈਣਾ ਚਾਹੀਦਾ ਜੀ ਪਹਿਲਾਂ, ਵੀ ਬੱਚਾ ਉਹਨਾਂ ਕੋਲੇ ਜਦੋਂ ਪੜ੍ਹਨ ਆਉਂਦਾ ਹੈਗਾ, ਉਹੀ swimming ਨੂੰ ਹੀ ਐਜ਼ ਅ ਸਬਜੈਕਟ ਇੰਟਰੋਡਿਊਸ ਕਰਨ।
ਹੂੰ ਹਾਂ
ਆਪਣੇ ਜਿੰਨੇ ਵੀ ਆਪਦੇ ਏਰੀਏ ਦੇ ਨੇੜੇ swimming ਪੂਲਸ ਹੋਣਗੇ, ਉਹਨਾਂ ਨਾਲ ਟਾਈ ਅਪ ਕਰਕੇ ਆਪਦੇ ਸੈਸ਼ਨਸ ਬੁੱਕ ਕਰਨ।
ਹੂੰ
ਬੱਚਿਆਂ ਨੂੰ ਹਰ ਸਾਲ ਜਿਵੇਂ ਜੂਨ ਦੀਆਂ ਛੁੱਟੀਆਂ ਹੀ ਹੁੰਦੀਆਂ, ਜਾਂ ਅਗਰ ਉਹ ਬੀਅਰ ਕਰ ਸਕਦੇ ਆ ਤਾਂ ਕੋਈ ਇੱਕ ਪੀਰੀਅਡ, ਇੱਕ ਘੰਟਾ ਬੱਚਿਆਂ ਨੂੰ ਪੂਲ 'ਤੇ ਲੈ ਕੇ ਜਾਣ। ਇੱਕ ਮਹੀਨਾ ਕਰਵਾਉਣਗੇ, ਇੱਕ ਮਹੀਨਾ ਸਫੀਸ਼ੀਐਂਟ ਹੁੰਦਾ ਬੱਚੇ ਨੂੰ ਜਸਟ ਉਹਦਾ ਡਰ ਕੱਢਣ ਵਾਸਤੇ ਅਤੇ ਉਹਨੂੰ ਇੱਕ ਬੇਸਿਕ ਲਾਈਫ ਸੇਵਿੰਗ ਸਕਿੱਲ ਦੇ ਤੌਰ 'ਤੇ ਉਹਨੂੰ swimming ਸਿਖਾਉਣ ਵਾਸਤੇ।
ਹੂੰ ਹੂੰ ਹੂੰ। ਜਿਹੜਾ ਆਪਣਾ ਇੱਥੇ ਵਾਲਾ swimming pool ਆ ਤੁਹਾਡਾ ਇਹ, ਇੱਥੇ ਫਿਰ ਕਿੰਨੇ ਕੁ ਬੱਚੇ ਆਉਂਦੇ ਆ, ਕਿੰਨੀ ਏਜ ਦੇ ਬੱਚੇ ਆਉਂਦੇ ਆ, ਕਿੰਨੀ ਮਤਲਬ ਕਿੰਨਾ ਕੁ ਟਾਈਮ ਤੁਸੀਂ ਲੈ?
ਹਾਂਜੀ, 2 ਤੋਂ 3 ਸਾਲ ਦੇ। ਮੇਰੇ ਆਪਦੇ ਬੱਚੇ 2 ਸਾਲ ਦੇ, ਪਿਛਲੇ ਸਾਲ ਉਹ ਸਾਲ ਦੇ ਸੀਗੇ ਜੀ। ਮੈਂ ਉਹਨਾਂ ਨੂੰ swimming pool ਇੰਟਰੋਡਿਊਸ ਕਰਤਾ ਹੈ ਜੀ।
ਅੱਛਾ ਅੱਛਾ, ਇੰਨੀ ਛੋਟੀ ਉਮਰ ਦੇ ਬੱਚੇ ਸਾਲ 2 ਸਾਲ ਦੇ ਵੀ ਲੱਗ ਜਾਂਦੇ ਆ?
ਬਿਲਕੁਲ, ਹਾਂਜੀ, ਹਾਂ, ਲੱਗ ਜਾਂਦੇ ਆ, ਬਿਲਕੁਲ ਜੀ, ਬਿਲਕੁਲ। ਬੱਚਿਆਂ ਦੇ ਵਿੱਚ ਮਨ ਦੇ ਵਿੱਚ ਡਰ ਨਹੀਂ ਹੁੰਦਾ, ਉਹ ਡਰ ਆਪਾਂ ਬੱਚਿਆਂ ਦੇ ਮਨ ਦੇ ਵਿੱਚ ਪੈਦਾ ਕਰਦੇ ਹਾਂ ਜੀ।
ਹਾਂ
ਉਹ ਨਾ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਹੁੰਦਾ ਬੱਚੇ ਨੂੰ। ਆਪਾਂ ਕਵਾਂਗੇ ਕਿ ਹਾਂ ਵੀ ਉਹ ਜਾਨਵਰ ਹੈ ਜੀ, ਆਹ ਪਾਣੀ ਹੈ ਜੀ, ਇਹ ਤੋਂ ਡਰਨਾ, ਫਿਰ ਉਹ ਡਰਨਗੇ।
ਹੂੰ ਹੂੰ ਹੂੰ, ਆਪਣੀ ਐਕਟੀਵਿਟੀ ਆਪ ਹੀ ਪੈਦਾ ਕਰ ਦੇਣਾ ਵੀ ਪਾਣੀ ਤੋਂ ਡਰ ਕੇ ਰਹਿ, ਹਨਾ?
ਆਪ ਹੀ ਪੈਦਾ ਕਰਨੀ, ਡਰ ਕੇ ਰਹੇ। ਹਾਂ, ਉਹ ਜਿੰਨਾ ਜਲਦੀ ਇੰਟਰੋਡਿਊਸ ਕਰਦੇ ਹੋਗੇ, ਉਹ ਫਰੈਂਡਲੀ ਹੋ ਜਾਊਗਾ ਬੱਚਾ, ਉਨਾ ਉਹਦੇ ਲਈ ਸੌਖਾ ਹੈ ਜੀ।
ਹਾਂ, ਕੀ ਲੱਗਦਾ ਇਹ ਮਹਿੰਗੀ ਗੇਮ ਆ?
ਨਹੀਂ, ਬਿਲਕੁਲ ਮਹਿੰਗੀ ਤਾਂ ਹੈ ਨਹੀਂ ਜੀ, ਬਸ ਇਨਫਰਾਸਟਰਕਚਰ ਹੋਣਾ ਚਾਹੀਦਾ ਤੁਹਾਡੇ ਰੀਚ ਦੇ ਵਿੱਚ ਜੀ। ਇਹ ਮਹਿੰਗੀ ਤਾਂ ਹੈ ਨਹੀਂ।
ਹਾਂ
ਹਾਂ, ਜਦੋਂ ਪ੍ਰੋਫੈਸ਼ਨਲੀ ਆ ਜਾਂਦਾ ਹੈ ਜੀ, ਪਰ ਉਦੋਂ ਕਹਿ ਸਕਦੇ ਹਾਂ ਕਿ ਉਦੋਂ ਐਕਸਪੈਂਸਿਵ ਹੋ ਜਾਂਦੇ ਆ ਜੀ, ਕਿਉਂਕਿ ਉਹ ਮੇਰੇ ਲਈ ਮੈਂ ਜੇ ਸੋਚਾਂ ਤਾਂ ਮੈਨੂੰ ਬਾਹਰ ਰਹਿਣ ਦਾ ਖਰਚਾ ਹੀ ਕਾਫੀ ਸੀਗਾ ਜੀ।
ਹੂੰ
ਘਰ ਤੋਂ ਦੂਰ ਰਿਹਾ, ਪਰਿਵਾਰ ਤੋਂ।
ਹਾਂ ਹੂੰ
ਉਦੋਂ ਬਾਅਦ ਉਹ ਸਾਰੀਆਂ ਚੀਜ਼ਾਂ ਇੱਕ ਵੱਖਰਾ ਘਰ ਹੀ ਹੋ ਜਾਂਦਾ ਐਸਟੈਬਲਿਸ਼ ਪਾਸੇ ਜੀ, ਉਹ ਸਾਰੇ ਖਰਚੇ ਉਵੇਂ ਮੇਨਟੇਨ ਹੋ।
ਬਿਲਕੁਲ।
ਪਰ ਹਾਂ, ਇੰਨਾ ਕਹਿ ਕੇ ਜਿੰਨੀਆਂ ਕੁ ਦੁੱਖ ਤਕਲੀਫਾਂ ਅਸੀਂ ਫੇਸ ਕੀਤੀਆਂ, ਸਾਡੇ ਪਰਿਵਾਰ ਦਾ ਵੈਂਚਰ ਸੀਗਾ ਕਿ ਮੇਰੇ ਬੱਚੇ ਹੋਏ ਆ ਜੀ, ਉਦੋਂ ਬਾਅਦ ਹੀ ਉਹਨਾਂ ਨੇ ਇਨੀਸ਼ੀਏਟ ਲਿਆ ਕਿ ਵੀ ਅਸੀਂ swimming pool ਬਣਾਉਣਾ ਮੇਰੇ ਪਰਿਵਾਰ ਨੇ।
ਹਾਂ। ਅੱਛਾ।
ਤੇ ਨਾਲ ਸਾਡੇ ਦੋਸਤ ਹੈ ਜੀ, ਫੈਮਿਲੀ ਫਰੈਂਡ ਸੰਦੀਪ ਸਿੰਘ ਗੰਦਾਰਾ ਜੀ, ਉਹਨਾਂ ਨੇ ਸਾਨੂੰ ਸਾਥ ਦਿੱਤਾ ਕਿ ਵੀ ਜੇ ਤੁਸੀਂ ਕਰਦੇ ਹੋ ਵੀ ਮੈਂ ਵੀ ਨਾਲ ਤੁਹਾਡੇ ਇਨੀਸ਼ੀਏਟ ਲੈਣਾ ਇਹ ਚੀਜ਼ ਦਾ ਜੀ।
ਹੂੰ। ਹੂੰ।
ਤੇ ਉਹ ਅਸੀਂ ਦੋਵਾਂ ਨੇ ਐਜ਼ ਅ ਪਾਰਟਨਰ, ਮੇਰੀ ਫੈਮਿਲੀ ਨੇ ਤੇ ਸੰਦੀਪ ਸਿੰਘ ਗੰਦਾਰਾ ਜੀ ਨੇ ਅਸੀਂ ਆਹ ਖੜ੍ਹਾ ਕੀਤਾ ਜੀ। ਉਹਨਾਂ ਦੀ ਵੀ ਪੋਤਰੀ ਸੀਗੀ, ਮੇਰੇ ਬੱਚੇ ਸੀਗੇ। ਸਾਨੂੰ ਜਸਟ ਇੰਨਾ ਸੀਗਾ ਕਿ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੋ ਸਾਡੇ ਬੱਚੇ ਵੀ swimming ਨੂੰ ਇੰਟਰੋਡਿਊਸ ਹੋਣੇ ਆ, ਕੱਲ੍ਹ ਨੂੰ ਜੋ ਦਿੱਕਤਾਂ ਸਾਨੂੰ ਆਈਆਂ ਉਹਨਾਂ ਨੂੰ ਫੇਸ ਨਾ ਕਰਨੀਆਂ ਪੈਣ।
ਹੂੰ। ਹੂੰ। ਹੂੰ।
ਤੇ ਸਮਾਜ ਵਾਸਤੇ ਵੀ, ਸਾਡੇ ਫਰੀਦਕੋਟ ਦੇ ਸ਼ਹਿਰ ਦੇ ਲੋਕਾਂ ਵਾਸਤੇ ਵੀ, ਜੋ ਦਿੱਕਤਾਂ ਮੈਨੂੰ ਆਈਆਂ ਮੈਂ ਗਾਈਡ ਕਰ ਸਕਦਾ ਉਹਨਾਂ ਨੂੰ, ਸਾਡੇ ਪਰਿਵਾਰ ਨੂੰ ਆਈਆਂ।
ਹੂੰ। ਹੂੰ।
ਮੇਰੇ ਪੇਰੈਂਟਸ ਸ਼ਾਮ ਤੋਂ ਸੁਬਾਹ ਸ਼ਾਮ ਇੱਥੇ ਹੀ ਹੁੰਦੇ ਆ, ਪੇਰੈਂਟਸ ਨਾਲ ਗੱਲਬਾਤ ਕਰਦੇ ਰਹਿੰਦੇ ਆ।
ਹੂੰ।
ਜੋ ਦਿੱਕਤਾਂ ਅਸੀਂ ਫੇਸ ਕੀਤੀਆਂ ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ, ਉਹਨਾਂ ਦਾ ਹੱਲ ਜਾਂ ਤਾਂ ਇੱਥੇ ਹੋ ਜਾਂਦਾ, ਜੇ ਨਹੀਂ ਹੁੰਦਾ ਉਹਨਾਂ ਨੂੰ ਤਰੀਕਾ ਦੱਸ ਦਈਦਾ ਕਿ ਵੀ ਇਹ ਚੀਜ਼ਾਂ ਦਾ ਇੱਦਾਂ ਹੱਲ ਹੋ ਜਾਂਦਾ ਹੈ ਜੀ।
ਹੂੰ। ਕੀ ਅੱਜ ਕੱਲ੍ਹ ਦੇ ਜਿਵੇਂ ਹੁਣ ਨੌਜਵਾਨਾਂ ਨਾ ਮੋਬਾਈਲਾਂ 'ਤੇ ਕਾਫੀ ਲੱਗੇ ਹੋਏ ਆ, ਮੋਬਾਈਲ ਕਲਚਰ ਬਹੁਤ ਆ, ਵਿਦੇਸ਼ਾਂ ਨੂੰ ਜਾਣ ਦਾ ਵੀ ਬਹੁਤ ਕਲਚਰ ਆ, ਤਾਂ ਕੀ ਸੁਨੇਹਾ ਦਓਗੇ ਪੰਜਾਬ ਦੇ ਵਿੱਚ ਰਹਿ ਕੇ ਕਿੱਦਾਂ ਦਾ ਬਣਾਇਆ ਜਾ ਸਕਦਾ?
ਸਾਡੇ ਕੋਲੇ ਸਾਰੇ ਪੇਰੈਂਟਸ ਜਿੰਨੇ ਆਉਂਦੇ ਨਾ ਜੀ, ਬੱਚੇ ਤਕਰੀਬਨ ਛੋਟੇ ਆ ਜੀ, 8-8 10-10 ਸਾਲ ਦੇ।
ਹਾਂ।
ਤਾਂ ਪੇਰੈਂਟਸ ਕਹਿੰਦੇ ਵੀ ਪਹਿਲਾਂ ਇਹਨਾਂ ਦਾ ਐਨਰਜੀ ਬੱਚਿਆਂ 'ਚ ਇੰਨੀ ਹੁੰਦੀ ਹੈ ਜੀ, ਮਾਂ ਪਿਓ ਤੋਂ ਕੰਟਰੋਲ ਹੀ ਨਹੀਂ ਹੁੰਦੇ।
ਹੂੰ।
ਕੰਟਰੋਲ ਨਹੀਂ ਹੁੰਦੇ ਤਾਂ ਉਹ ਫੋਨ ਫੜਾ ਦਿੰਦੇ ਆ, TV ਵਿਖਾ ਦਿੰਦੇ ਆ, ਆਹ ਗੱਲਾਂ ਹੁੰਦੀਆਂ ਨੇ।
ਹਾਂ।
ਹੁਣ ਜਦੋਂ ਦੇ swimming ਕਰਨ ਲੱਗੇ ਆ ਜੀ, ਐਗਜ਼ੌਸਟ ਇੰਨਾ ਹੋ ਜਾਂਦੇ ਆ। ਪਹਿਲਾਂ ਤਾਂ ਖਾਣਾ ਪੂਰਾ ਖਾਂਦੇ ਆ ਜਾ ਕੇ ਜੀ।
ਹਾਂ।
ਪਹਿਲਾਂ ਖਾਣ ਦੀ ਵੀ ਸਮੱਸਿਆ ਸੀ ਕਿ ਜਵਾਕ ਖਾਂਦੇ ਨਹੀਂ, ਫਿਰ ਬਰਗਰ ਪੀਜ਼ੇ ਖਾਂਦੇ ਆ ਜਾਂ ਕੁਛ।
ਖਾਂਦੇ ਨਹੀਂ। ਹਾਂ। ਹਾਂ।
ਹੁਣ ਉਹ ਤੋਂ ਬਾਅਦ ਕੀ ਹੈ ਕਿ ਘਰ ਦੇ ਨਾਲ ਕੋਈ ਬਨਾਨਾ ਸ਼ੇਕ ਲੈ ਆਏ ਜਾਂ ਐਪਲ ਲੈ ਆਏ ਜਾਂ ਐਗਜ਼ ਲੈ ਆਏ। ਹੁਣ ਉਹ ਪੂਲ ਚੋਂ ਨਿਕਲਦੇ ਸਾਰੀ ਭੁੱਖ ਲੱਗੀ ਹੁੰਦੀ ਆ, ਉਹ ਚੀਜ਼ਾਂ ਖਾ ਲੈਂਦੇ ਆ ਜੀ।
ਹੂੰ। ਹੂੰ।
ਜਾ ਕੇ ਆਪਦੀ ਪ੍ਰੋਪਰ ਮੀਲ ਲੈ ਕੇ ਸੌਂ ਜਾਂਦੇ ਆ।
ਹੂੰ।
ਥੱਕੇ ਇੰਨੇ ਹੁੰਦੇ ਆ, ਨਾ ਤਾਂ TV ਵੇਖਣ ਦਾ ਟਾਈਮ ਹੈ ਤੇ ਨਾ ਹੀ ਫੋਨ ਵੇਖਣ ਦਾ ਟਾਈਮ ਹੈ।
ਹੂੰ।
ਹਾਂ, ਪੜ੍ਹਾਈ ਦੀ ਵੀ ਸ਼ਿਕਾਇਤ ਦੇ ਦਿੰਦੇ ਆ ਨਾਲ ਜੀ, ਹੁਣ ਤਾਂ ਪੜ੍ਹਨ ਹੋ ਗਿਆ।
<laughs> ਅੱਛਾ।
ਪਰ ਉਹ ਬੈਲੈਂਸ ਜਿਹਾ ਰੱਖਣਾ ਹੀ ਪੈਂਦਾ ਹੈਗਾ।
ਹਾਂ, ਥੱਕ ਜਾਂਦੇ ਆ ਕਾਫੀ, ਹੈ ਨਾ?
ਹਾਂਜੀ, ਥੱਕ ਜਾਂਦੇ, ਕਾਫੀ ਥੱਕ ਜਾਂਦੇ ਆ ਜੀ।
ਤੇ ਜਿਵੇਂ ਮਾੜੀ ਸੰਗਤ ਤੋਂ ਵੀ ਬਚਦੇ ਆ ਬੱਚੇ, ਹਨਾ?
ਬਿਲਕੁਲ, ਬੱਚਿਆਂ ਨੂੰ ਟਾਈਮ ਹੀ ਨਹੀਂ ਮਿਲਦਾ ਜੀ। ਬੱਚਾ ਫ੍ਰੀ ਟਾਈਮ ਦੇ ਵਿੱਚ ਜਦੋਂ ਉਹਨੂੰ ਕੁਛ ਨਹੀਂ ਹੈਗਾ ਕਰਨ ਨੂੰ, ਉਹ ਕਿਸੇ ਨਾ ਕਿਸੇ ਬੰਦੇ ਨੂੰ ਐਕਸਪਲੋਰ ਕਰੂਗਾ, ਹਾਂ ਮੈਂ ਫਲਾਣੇ ਬੰਦੇ ਕੋਲ ਜਾਵਾਂ ਜੀ, ਮੈਂ ਫਲਾਣੇ ਬੰਦੇ ਕੋਲ ਜਾਵਾਂ।
ਹਾਂ।
ਜਦੋਂ ਆਪਣੇ ਸੰਗਤ ਹੀ ਖਤਮ ਹੋ ਗਈ, ਪੂਲ 'ਤੇ ਆਉਣਾ, ਪੂਲ ਤੋਂ ਥੱਕ ਕੇ ਘਰ ਜਾ ਕੇ ਸੌਂ ਜਾਣਾ, ਤੇ ਮਾੜੀ ਸੰਗਤ ਤੋਂ ਵੀ ਬਚਿਆ ਗਿਆ ਬੱਚਾ, ਤੇ ਫਿਰ ਉਹ ਹਾਂ ਫਿਰ ਮਾੜੇ ਪਾਸੇ ਵੀ ਨਹੀਂ ਲੱਗਦਾ।
ਹੂੰ। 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 ਬਿਲਕੁਲ। ਹੂੰ। ਤਾਂ
ਇਹ ਕੱਲ swimming pool ਹੀ ਨਹੀਂਗਾ ਜੀ, ਇਹ ਕਿਸੇ ਗੇਮ ਨਾਲ ਵੀ ਕਹਿ ਸਕਦੇ ਹਾਂ ਆਪਾਂ, ਰਿਲੇਟ ਕਰ ਸਕਦੇ ਹਾਂ ਇਸ ਚੀਜ਼।
ਹਾਂ, ਕੋਈ ਵੀ। ਹੂੰ। ਤਾਂ ਬਈ ਕਰਨ, ਅੱਜ ਦੇ ਹੁਣ ਯੂਥ ਨੂੰ ਤੇ ਖਾਸ ਕਰਕੇ ਮਾਪਿਆਂ ਨੂੰ ਜੋ ਤੁਹਾਨੂੰ ਲੱਗਦਾ ਵੀ ਇੱਕ ਸੁਨੇਹਾ ਜ਼ਰੂਰ ਦੇਣਾ ਚਾਹੀਦਾ, ਕੀ ਦੋਗੇ ਸੁਨੇਹਾ?
ਬਾਹਰ ਦੇ ਹਾਲਾਤ ਵੀ ਆਪਣਾ ਤਾਂ ਹੁਣ ਪਿਛਲੇ 10 ਸਾਲਾਂ ਤੋਂ ਦੇਖ ਰਹੇ ਹਾਂ ਜੀ, ਹਰ ਬੰਦਾ ਇਹੀ ਹੈ ਕਿ ਅਸੀਂ ਜਵਾਕ ਨੂੰ 12th ਕਰਾ ਕੇ ਅਸੀਂ ਬਾਹਰ ਭੇਜਣਾ ਹੈ ਜੀ।
ਹੂੰ। ਬਿਲਕੁਲ, ਹਾਂ।
ਬਾਹਰ ਦੇ ਹਾਲਾਤਾਂ ਦਾ ਵੀ ਅੱਜ ਕੱਲ੍ਹ ਪਤਾ ਲੱਗ ਹੀ ਰਿਹਾ ਜੀ, ਉੱਥੇ ਕੀ ਹੋ ਰਿਹਾ ਹੈਗਾ।
ਹੂੰ।
ਬੱਚਿਆਂ ਨੂੰ ਵੀ ਹੁਣ ਉੱਥੇ ਪੇਇੰਗ ਕਪੈਸਿਟੀ ਉਨੀ ਹੈ ਨਹੀਂ ਕਿ ਜੋ ਅੱਜ ਤੋਂ 10 ਸਾਲ ਜਾਂ 15 ਸਾਲ ਪਹਿਲਾਂ ਸੀਗੀ, ਲੋਕ ਕਮਾਈਆਂ ਕਰਦੇ ਸੀ, ਵਾਪਸ ਆਉਂਦੇ ਸੀਗੇ।
ਹੂੰ।
ਹਾਲਾਤ ਉੱਥੇ ਵੀ ਇਦੋਂ ਹੀ ਬੱਤਰ ਹੋਈ ਜਾਂਦੇ। ਨਸ਼ਾ ਜੇ ਇੱਥੇ ਆ ਤਾਂ ਉੱਥੇ ਖੁੱਲ੍ਹਾ ਹੈ।
ਹੂੰ ਬਿਲਕੁਲ।
ਇੱਥੇ ਤਾਂ ਫੇਰ ਹਜੇ ਸਰਕਾਰਾਂ ਦਾ ਥੋੜ੍ਹਾ ਬਹੁਤ ਡਰ ਹੈਗਾ ਜੀ, ਅੰਦਰ ਖਾਤੇ ਚੱਲਦਾ ਹੋਊਗਾ, ਪਰ ਉੱਥੇ ਤਾਂ ਖੁੱਲ੍ਹਾ ਹੀ ਹੈ, ਲੀਗਲ ਹੀ ਚੱਲਦਾ ਹੈਗਾ।
ਹੂੰ
2-2.5 ਗ੍ਰਾਮ, 3 ਗ੍ਰਾਮ ਜੋ ਵੀ ਹੈ, ਕੈਨੇਡਾ 'ਚ ਆਪਾਂ ਨੂੰ ਸੁਣਨ ਨੂੰ ਮਿਲਦਾ ਹੈਗਾ।
ਹੂੰ
ਬੱਚਿਆਂ ਨੂੰ ਆਪਦੀ ਅੱਖਾਂ ਦੇ ਸਾਹਮਣੇ ਰੱਖ ਕੇ ਬਹੁਤ ਚੀਜ਼ਾਂ ਹੈਗੀਆਂ ਵੀ ਆਪਾਂ IAS PCS ਇਕੱਲੇ ਇਹੀ ਚੀਜ਼ਾਂ ਨਹੀਂ ਰਹਿ ਗਈਆਂ ਵੀ ਆਪਾਂ ਇਹ ਨਹੀਂ ਬਣੇ ਤਾਂ ਆਪਣਾ ਫੇਲ ਆ ਜ਼ਿੰਦਗੀ ਦੇ ਵਿੱਚ।
ਹਾਂ
ਬਹੁਤ ਸਾਰੇ ਕਿੱਤੇ ਇਹੋ ਜਿਹੇ ਜਿਹੜੇ sports ਦਾ ਕਿੱਤਾ ਵੀ ਹੈ, ਕੋਈ ਹੋਰ ਕਿੱਤੇ ਵੀ ਹੈ, ਜੋ ਮੈਂ sports ਨਾਲ ਸੰਬੰਧਿਤ ਹਾਂ ਤਾਂ ਮੈਨੂੰ ਇਹਦਾ ਪਤਾ ਹੈ, ਹੋਰ ਵੀ ਕਾਫੀ ਕਿੱਤੇ ਹੈ।
ਹਾਂ
ਤੁਸੀਂ ਕਿਸੇ ਨਾ ਕਿਸੇ ਕਿੱਤੇ ਨਾਲ ਸੰਬੰਧਿਤ ਹੋ ਜਾਓ, ਤੁਹਾਡਾ ਬੱਚਾ ਉਹ 'ਚ ਕੋਈ ਹੁਨਰ ਲੈਂਦਾ ਹੈਗਾ, ਉਹ ਸਾਰੀ ਜ਼ਿੰਦਗੀ ਉਹ ਕਿਤੇ ਉਹ ਸਕਸੈਸਫੁਲ ਹੋਣਾ ਹੀ ਹੈ ਜੀ।
ਹੂੰ
ਉਹ ਸਾਰੀ ਜ਼ਿੰਦਗੀ ਉਹ ਹੁਨਰ ਦੇ ਨਾਲ, ਤੁਹਾਡੀ ਸਿਰਫ ਇੰਨੀ ਹੈ ਕਿ ਤੁਸੀਂ ਉਹਨੂੰ ਗਾਈਡ ਕਰੀ ਚੱਲੋ ਆਪਦੇ ਹੁਨਰ ਦੇ ਵਿੱਚ ਆਪਦੇ ਆਪ ਨੂੰ ਤਰਾਸ਼ਣ ਲਈ।
ਹੂੰ ਹੂੰ
ਮਾਪਿਆਂ ਦੀ ਪਹਿਲਾਂ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਇਹੀ ਬਣਦੀ ਹੈ।
ਬਿਲਕੁਲ।
ਦੂਜਾ, ਆਪਦੇ ਬੱਚੇ ਵਾਸਤੇ ਉਸੇ ਫੀਲਡ ਨਾਲ ਸੰਬੰਧਿਤ ਕੋਈ ਚੰਗਾ ਗੁਰੂ ਲੈ।
ਹੂੰ
ਤੁਹਾਨੂੰ ਗੁਰੂ ਮਿਲ ਗਿਆ, ਜਵਾਕ ਨੇ ਆਪੇ ਕਾਮਯਾਬ ਹੋ ਜਾਣਾ ਜੀ। ਜਵਾਕ ਆਪਦਾ ਰਾਹ ਆਪੇ ਬਣਾ ਲੈਂਦੇ ਆ। ਤੇ ਪਾਣੀ ਹੈ ਜੀ, ਪਾਣੀ ਨੂੰ ਜਿਹੜੀ ਚੀਜ਼ 'ਚ ਪਾ ਦਿਓਗੇ ਉਵੇਂ ਢਲ ਜਾਣਾ ਹੈ ਜੀ, ਤੇ ਪਾਣੀ ਨੇ ਰਸਤਾ ਵੀ ਆਪਦਾ ਆਪੇ ਬਣਾ ਲੈਣਾ।
ਹੂੰ ਹਾਂ ਬਿਲਕੁਲ। ਜਦੋਂ ਬਾਈ swimming pool ਬਣਾਇਆ ਤਾਂ ਮਨ 'ਚ ਕੀ ਸੋਚ ਚੱਲ ਰਹੀ ਸੀਗੀ ਵੀ ਕਿੱਥੋਂ ਕੁ ਤੱਕ ਲੈ ਕੇ ਜਾਣਾ ਇਹਨੂੰ, ਕੀ ਕਰਨਾ ਚਾਹੁੰਦੇ ਸੀ ਫਿਰ?
ਇਨੀਸ਼ੀਅਲੀ ਤਾਂ ਜੀ ਪਹਿਲੀ ਸੋਚ ਤਾਂ ਇਹ ਹੈ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਜਾਂ ਜੋ ਵੀ ਬੰਦੇ ਜਾਂ ਲੇਡੀਜ਼ ਇੱਥੇ ਆਉਂਦੇ ਉਹਨਾਂ ਨੂੰ swimming ਸਿਖਾਈ ਜਾਵੇ।
ਹੂੰ ਹੂੰ
ਤੇ ਸੈਕਿੰਡ, ਜਿੰਨੇ ਵੀ ਪ੍ਰੋਫੈਸ਼ਨਲੀ ਤੌਰ 'ਤੇ ਜੇ ਅਸੀਂ ਸੋਚ ਰਹੇ ਹਾਂ ਤਾਂ ਸੋਚ ਰਹੇ ਹਾਂ ਕਿ ਵੀ ਪੰਜਾਬ ਦੇ ਵਿੱਚ ਓਲੰਪੀਅਨ ਸਵਿਮਰ ਨਹੀਂ ਕਾਫੀ ਟਾਈਮ ਤੋਂ ਹੋਇਆ ਕੋਈ ਵੀ ਨਾਰਥ ਇੰਡੀਆ ਦੇ ਵਿੱਚ, ਇਹ ਅਸੀਂ ਸਫ਼ਰ ਕਰ ਰਹੇ ਹਾਂ।
ਹਾਂ।
ਤੇ ਸਾਡਾ ਟੀਚਾ ਹੈ ਜੀ ਆਉਣ ਵਾਲੇ 5 ਤੋਂ 10 ਸਾਲਾਂ ਦੇ ਵਿੱਚ ਅਸੀਂ ਕੋਈ ਇਹੋ ਜਿਹੇ ਸਵਿਮਰਸ ਤਿਆਰ ਕਰੀਏ ਜੋ ਨੈਸ਼ਨਲ ਪੱਧਰ 'ਤੇ ਪਾਰਟੀਸਪੇਟ ਕਰਨ, ਮੈਡਲ ਲੈ ਕੇ ਆਉਣ ਅਤੇ ਓਲੰਪੀਅਨ ਵੀ ਸਾਡੇ ਪੂਲ ਤੋਂ ਹੋਵੇ ਕੋਈ ਨਾ ਕੋਈ ਵੀ।
ਹੂੰ
ਇਹ ਸਾਡਾ ਵਿਜ਼ਨ ਹੈ ਜੀ।
ਹੂੰ
ਅਤੇ ਜਿੰਨਾ ਵੀ ਮੈਂ ਗਾਈਡ ਕਰਦਾ ਆਪਦੇ ਪੇਰੈਂਟਸ ਨੂੰ ਵੀ ਇਸ ਪ੍ਰਤੀ ਵੀ ਸੋਚ ਸਾਡੀ ਇਹੀ ਰੱਖਣੀ ਹੈ, ਅਸੀਂ ਘੱਟ ਤੋਂ ਘੱਟ ਕੋਸਟ ਦੇ ਵਿੱਚ ਜਿੰਨਾ ਅਸੀਂ ਬੀਅਰ ਕਰ ਸਕਦੇ ਹਾਂ ਅਸੀਂ swimming ਕਰਵਾਉਂਦੇ ਹਾਂ ਬੱਚਿਆਂ ਨੂੰ।
ਹੂੰ
ਜੋ ਜਿੰਨੇ ਵੀ ਸਾਡੇ ਕੋਲ ਪ੍ਰੋਫੈਸ਼ਨਲ ਬੱਚੇ ਆ, ਘੱਟ ਤੋਂ ਘੱਟ ਉਹਨਾਂ ਦੇ ਪੇਰੈਂਟਸ ਦੇ ਚਾਰਜਿਸ, ਤਾਂ ਕਿ ਵੀ ਉਹ ਅਗਾਂਹ ਵੀ ਐਕਸਪੈਂਡੀਚਰ, ਜੇ ਆਪਾਂ ਪਹਿਲਾਂ ਉਹਨਾਂ ਨੂੰ ਜ਼ਿਆਦਾ ਐਕਸਪੈਂਡੀਚਰ ਐਵੇਂ ਅਸੀਂ ਆਪਦੀ ਇਨਕਮ ਵਾਸਤੇ ਉਹਨਾਂ 'ਤੇ ਐਕਸਪੈਂਡੀਚਰ ਪਾਈ ਜਾਵਾਂਗੇ ਤਾਂ ਉਹ ਪੇਰੈਂਟਸ ਵੀ ਕਈ ਵਾਰੀ ਸਟੈਪ ਬੈਕ ਕਰ ਜਾਂਦੇ ਆ।
ਹੂੰ
ਇਸ ਕਰਕੇ ਮਿਨੀਮਲ ਕੋਸਟ 'ਤੇ ਜੋ ਐਡਮਿਨਿਸਟ੍ਰੇਸ਼ਨ ਪੂਲ ਨੂੰ ਚਲਾ ਰਹੀ ਹੈ ਜੀ, ਸਾਡੀ ਉਹਨਾਂ ਨੂੰ ਰਿਕੁਐਸਟ ਰਹਿੰਦੀ ਹੈ ਕਿ ਬਿਲਕੁਲ ਮਿਨੀਮਲ ਕੋਸਟ 'ਤੇ ਇਹਨੂੰ ਚਲਾਈ ਰੱਖੋ ਤਾਂ ਕਿ ਬੱਚੇ ਆਪਣੇ ਨਾਲ ਜੁੜਦੇ ਰਹਿਣ, ਜੁੜਦੇ ਰਹਿਣ ਜੀ।
ਬਿਲਕੁਲ। ਹੂੰ
ਜਿੰਨਾ ਜ਼ਿਆਦਾ ਸਾਡੇ ਕੋਲ 100 ਬੱਚਾ ਹੋਊਗਾ, 100 ਬੱਚੇ ਦੇ ਵਿੱਚੋਂ ਸਾਨੂੰ ਇੱਕ ਕਰੀਮ ਕੱਢਣੀ ਬਹੁਤ ਸੌਖੀ ਹੁੰਦੀ ਹੈ ਜੀ, ਕਿਉਂਕਿ ਕੰਪੀਟੀਸ਼ਨ ਬੰਦੇ ਬੱਚਿਆਂ ਦਾ ਜ਼ਿਆਦਾ ਹੋ ਜਾਂਦਾ, ਜੋ ਕੰਪੀਟੀਸ਼ਨ ਦੇ ਨਾਲ ਹੀ ਗਰੋਥ ਆਉਂਦੀ ਹੈ ਜੀ।
ਹੂੰ ਹੂੰ ਬਿਲਕੁਲ। ਉਮੀਦ ਕਰਦੇ ਹਾਂ ਜੀ ਬੱਚੇ ਜੁੜਦੇ ਰਹਿਣਗੇ, ਜੁੜਦੇ ਰਹਿਣਗੇ ਤੇ ਸਾਰਾ ਪੰਜਾਬ ਹੀ ਜੁੜੂਗਾ ਇਧਰ ਨੂੰ, ਜਿੰਨੇ ਆਏ ਵੱਧ ਤੋਂ ਵੱਧ ਆਉਣ ਤਾਂ।
ਸਾਰਿਆਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋਣਾ ਜੀ।
ਬਿਲਕੁਲ। ਤਾਂ ਆਪਾਂ ਗੱਲਬਾਤ ਕੀਤੀ ਆ ਬਾਈ ਕਰਨ ਬਰਾੜ ਨਾਲ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਸਫ਼ਰ ਤੇ ਅੱਗੇ ਕੀ ਸੋਚਿਆ ਉਹ ਦੱਸਿਆ। ਜੇਕਰ ਤੁਹਾਡੇ ਵਿੱਚ ਤੈਰਾਕੀ ਦਾ ਗੁਣ ਆ ਤਾਂ ਤੁਸੀਂ ਇਹਨੂੰ ਪ੍ਰੋਫੈਸ਼ਨ ਵੀ ਬਣਾ ਸਕਦੇ ਹੋ, ਇਹਦੇ ਜ਼ਰੀਏ ਬਹੁਤ ਬੁਲੰਦੀਆਂ ਵੀ ਛੂਹ ਸਕਦੇ ਹੋ। ਤਾਂ ਇਹ ਲੋਕੇਸ਼ਨ ਹੈ ਜਿਹੜੀ ਫਰੀਦਕੋਟ ਦੀ ਆ, ਤੁਸੀਂ ਇੱਥੇ ਆ ਕੇ ਵੀ ਸਿੱਖ ਸਕਦੇ ਹੋ। ਬੜਾ ਸਸਤਾ ਜਿਹਾ ਹੈਗਾ ਇਹ, ਸਿਖਾਉਣ ਵਾਲਾ ਕੋਈ ਬੜਾ ਮਸਲਾ ਨਹੀਂ ਹੈਗਾ ਕਿ ਤੁਸੀਂ ਪਿੱਛੇ ਰਹਿ ਜਾਓਗੇ। ਮੈਨੂੰ ਲੱਗਦਾ ਜੋ ਬਾਈ ਹੁਣਾਂ ਨੇ ਸੋਚਿਆ, ਉਹ ਪੂਰਾ ਕਰਨ ਦੇ ਵਿੱਚ ਸਾਨੂੰ ਸਾਰੇ ਪੰਜਾਬੀਆਂ ਨੂੰ ਸਾਥ ਦੇਣਾ ਚਾਹੀਦਾ ਤੇ ਆਉਂਦੇ ਕੁਝ ਸਾਲਾਂ ਦੇ ਵਿੱਚ swimming ਦੇ ਵਿੱਚ ਕੋਈ ਨਾ ਕੋਈ ਓਲੰਪੀਅਨ ਜ਼ਰੂਰ ਪੈਦਾ ਹੋਣਾ ਚਾਹੀਦਾ। ਤਾਂ ਕਿਵੇਂ ਲੱਗੀ ਅੱਜ ਦੀ ਕਹਾਣੀ, ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।